ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ, ਅੱਜ ਆਪਣੀ ਵਿਜ਼ਿਟ ਹੈਗੀ ਆ ਪਿੰਡ ਚਹਿਲ ਕਲਾਂ, ਜ਼ਿਲ੍ਹਾ ਗੁਰਦਾਸਪੁਰ ਪੈਂਦਾ ਜੀ, ਤਹਿਸੀਲ ਬਟਾਲਾ। ਤੇ ਬਾਈ ਹੀਰਾ ਸਿੰਘ ਕੋਲ ਆ ਚੁੱਕੇ ਜੀ। ਅੱਜ ਵੀ ਬਾਈਆਂ ਕੋਈ 7-8 ਦੇ ਲਗਭਗ ਝੋਟੀਆਂ ਸੇਲ ਆ। ਤੁਹਾਨੂੰ ਪਤਾ ਸਾਰਾ ਮਾਲ ਹਰਿਆਣਾ ਤੋਂ ਲੈ ਕੇ ਆਉਂਦੇ ਜੀ, ਹਿਸਾਰ ਸਾਈਡ, ਪਰ ਬੜੀ ਚੰਗੀ ਚੰਗੀ ਝੋਟੀ ਲੈ ਕੇ ਆਉਂਦੇ ਜੀ। ਤੇ ਆਓ ਹੁਣ ਹੋਰ ਅੱਜ ਲਈ ਗੱਲਬਾਤ ਕਰੀਏ ਬਾਈ ਇਹਨਾਂ ਨਾਲ, ਇਹਨਾਂ ਪ੍ਰਾਈਸ ਤੇ ਕੀ ਮਿਲਕ ਰਿਕਾਰਡ ਆ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਸੰਦੀਪ ਸਿੰਘ ਜੀ।
ਹੋਰ ਬਾਈ ਜੀ, ਕਿੱਦਾਂ?
ਬਹੁਤ ਵਧੀਆ ਜੀ, ਬਹੁਤ ਵਧੀਆ, ਤੁਸੀਂ ਸੁਣਾਓ?
ਵਿਕ ਗਿਆ ਮਾਲ ਪਿਛਲਾ ਜੀ?
ਹਾਂਜੀ ਹਾਂਜੀ, ਮਿਲ ਗਿਆ ਜੀ, ਵਿਕ ਗਿਆ।
ਬਾਕੀ ਝੋਟੀਆਂ ਬਾਈ ਜੀ ਬੜੀਆਂ ਨਜ਼ਾਰੇਦਾਰ ਆ ਝੋਟੀਆਂ, ਚੰਗੀਆਂ ਝੋਟੀਆਂ।
ਹਾਂਜੀ, ਝੋਟੀਆਂ ਵਧੀਆ ਸੀ ਜੀ, ਵਧੀਆ ਝੋਟੀਆਂ ਟੌਪ ਹੀ। ਹਾਂਜੀ ਹਾਂਜੀ, ਸਾਰੀਆਂ ਹੀ ਇੱਕ ਤੋਂ ਇੱਕ ਹੀ। ਹਾਂਜੀ ਹਾਂਜੀ
ਚੰਗੇ ਪਸ਼ੂ ਤਾਂ ਫਿਰ ਤਾਂ ਬਾਈ ਜੀ 4-5 ਦਿਨ ਲੱਗ ਹੀ ਜਾਂਦੇ ਆ ਨਾ, ਗੇੜੇ ਗੂੜੇ ਕੱਢਦੇ।
ਹਾਂਜੀ ਹਾਂਜੀ ਹਾਂਜੀ, 3-4 ਦਿਨ ਮਾਮੂਲੀ ਗੱਲ ਐ, ਵੀ 5 ਦਿਨ ਲੱਗੇ।
ਠੀਕ ਆ।
ਹਾਂਜੀ, ਐਕਾ ਵੀ 11 ਮਹੀਆਂ ਲੈਂਦੀਆਂ ਸੀ ਤੇ 5 ਮਹੀਆਂ ਦੇ ਬੰਦੇ ਲੈ ਗਏ।
ਹਾਂਜੀ ਹਾਂਜੀ।
ਤੇ ਪਿਛਲੀ ਵੀਡੀਓ ਵੀ ਆਪਾਂ ਪਾਈ, ਹਫਤਾ ਕੀ ਹੋਇਆ ਜੀ, ਹਫਤਾ ਕੀ ਹੋਇਆ।
ਪਿਛਲੀ ਵੀਡੀਓ ਕਦੋਂ ਪਾਈ ਸੀ ਜੀ ਆਪਾਂ? ਹਫ਼ਤਾ ਕੀ ਆ, ਫਿਰ ਇੰਨਾ ਫਿਰ ਟਾਈਮ ਤਾਂ ਲੱਗ ਹੀ ਜਾਂਦਾ ਜੀ।
ਹਾਂਜੀ ਹਾਂਜੀ, ਲੱਗ ਹੀ ਜਾਂਦਾ ਟਾਈਮ। ਤੇ ਮਈਆਂ ਫਿਰ ਨਹੀਂ ਵੇਖੀਆਂ ਸਾਰੀਆਂ, ਸਾਰੀਆਂ ਵੇਖੀਆਂ ਮਈਆਂ।
ਸਾਰਾ ਮਾਲ ਵਿਕਿਆ ਸੀ ਕਿ ਵਿੱਚ ਰਹਿ ਗਈਆਂ ਸੀ ਕੋਈ? ਸਾਰੇ ਹੀ ਵਿਕੇ।
ਹਾਂਜੀ, ਦੂਰ ਨਹੀਂ, ਲਾਗੇ ਵੀ ਚਲ ਗਈਆਂ, ਦੂਰ ਵੀ ਚਲ ਗਈਆਂ, ਇੱਥੇ ਪ੍ਰਤਾਪਗੜ੍ਹ ਵੀ ਗਈ ਆ, ਫਿਰ ਇੱਧਰ ਤਰਨਤਾਰਨ ਸਾਈਡ ਬਹੁਤ ਗਈਆਂ, ਕੋ ਬਟਾਲੇ ਦੇ ਲਾਗੇ ਗਈਆਂ।
ਦੂਰ ਦੂਰ ਗਈਆਂ? ਹਾਂਜੀ। ਠੀਕ ਹੈ, ਠੀਕ ਹੈ, ਚਲੋ
ਹਾਂਜੀ ਹਾਂਜੀ, ਤੇ ਝੋਟੀਆਂ ਚੰਗੀਆਂ ਸੀ, ਸਾਰੀਆਂ ਦੀ ਰਿਪੋਰਟ ਚੰਗੀ ਸੀ, ਕਿਸੇ ਨੇ ਵੀ ਮਤਲਬ ਕੋਈ ਉਲਾਂਭਾ ਨਹੀਂ ਦਿੱਤਾ।
ਠੀਕ ਹੈ।
ਹਾਂਜੀ, ਬਹੁਤ ਕੱਟੀਆਂ ਚੰਗੀਆਂ ਸੀ।
ਹਾਂ ਬਿਲਕੁਲ।
ਹਾਂਜੀ ਹਾਂਜੀ ਹਾਂਜੀ, ਅੱਜ ਵੀ ਟੌਪ ਆ ਬਹੁਤ ਆ।
ਅੱਜ ਵੀ ਫਿਰ ਵਧੀਆ ਲੈ ਗਏ ਜੀ।
ਪਹਿਲਣਾ ਪਹਿਲਣਾ ਝੋਟੀਆਂ ਆ, ਇਹਨਾਂ ਕੋਲ ਬੋਲੇ ਹੀ ਆ 11 ਕਿਲੋ, 12 ਕਿਲੋ, 13 ਵੀ ਹੈਗਾ ਆ ਕੱਟੀ ਕੋਲ।
ਠੀਕ ਹੈ। ਅੱਛਾ, ਬੋਲੇ ਦੀ ਬੋਲੇ।
ਹਾਂਜੀ, ਤੇ ਪਹਿਲਣਾ ਆ ਬੋਲੇ ਹੀ। ਮਤਲਬ ਵੀ ਆ ਬੱਚੇ ਵੇਖੋ, ਦਿਹਾੜੀ ਦਿਹਾੜੀ ਦੇ ਬੱਚੇ ਸਾਰੇ। ਉਹ ਵੀ ਬੱਚਾ ਦਿਹਾੜੀ ਦਾ, ਆ ਵੀ ਦਿਹਾੜੀ ਦਾ।
ਹਾਂ ਨਹੀਂ, ਬਿਲਕੁਲ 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 ਜੀ।
ਆਹ ਝੋਟੀ ਮੇਰੇ ਘਰ ਸੂਈ ਆ, ਤਾਂ ਆਹ 3 ਨੰਬਰ ਝੋਟੀ ਆ, ਮੇਰੇ ਘਰੇ ਸੂਈ ਆ, ਤੇ ਇਹਦੇ ਕੋਲ ਬੋਲਾ ਹੀ ਹੋਊਗਾ 11-12 ਕਿਲੋ।
ਹਾਂਜੀ ਹਾਂਜੀ। ਠੀਕ ਹੈ।
ਹਾਂਜੀ, ਬਹੁਤ ਚੰਗੀ ਕੱਟੀ ਆ।
11 11। ਠੀਕ ਹੈ, ਕਰੀ ਸ਼ੁਰੂ ਜੀ।
ਹਾਂਜੀ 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 ਹਾਂਜੀ।
ਦੱਸੋ ਜੀ ਫਿਰ ਇਹਦੇ ਬਾਰੇ।
ਇਹ ਝੋਟੀ, ਇਹ ਗੱਭਣ ਆ ਜੀ ਝੋਟੀ, ਸੂਣ ਵਾਲੀ ਆ ਤੇ 5-4 ਦਿਨ ਲਊਗੀ।
ਇਹ ਜੀ ਗੱਬਣ ਸੂਆ ਜੀ, ਦੂਜਾ ਸੂਆ ਨਾ ਜੀ, ਦੂਜਾ ਸੂਆ।
ਦੂਜਾ ਸੂਆ, ਦੂਜਾ ਵੇਖੋ ਲੇਵਾ ਝੋਟੀ ਦਾ।
ਵਾਹ ਜੀ,
ਹਾਂਜੀ, ਸਾਰੀ ਮਤਲਬ ਵੀ ਸਾਫ ਆ, ਸਿੰਗੀ ਸੁੰਗੀ ਕਿਸੇ ਬੰਨੇ ਕੋਈ ਮਤਲਬ ਪ੍ਰੋਬਲਮ ਨਹੀਂ ਹੈਗੀ।
ਚੰਗੀ। ਨਾ ਖੋਲੋ ਖੋਲੋ ਜੀ।
ਹਾਂਜੀ ਹਾਂਜੀ, ਖੋਲਿਓ।
ਤੇ ਬਾਜੀ ਕਿੰਨਾ ਦੁੱਧ ਕਰੂ ਤੁਹਾਡੇ ਨਾਲ?
ਇਹ ਦੁੱਧ 13 ਕਿਲੋ ਦਿੱਤਾ ਪਹਿਲਾਂ ਨੇ, ਇੱਕ ਦੂਜੇ ਸੂਣਾ 15 ਨੈਟ, 15 ਕਿਲੋ ਦੇ, 15 ਕਿਲੋ ਦੀ ਆਪਾਂ ਗਾਰੰਟੀ ਦੇ ਦਾਂਗੇ ਝੋਟੀ ਦੀ, ਪੂਰਾ 15 ਕਿਲੋ ਦਊਗੀ, ਘੱਟ ਨਹੀਂ ਦਿੰਦੀ।
15। ਵੇਖੋ ਜੀ ਕੁਆਲਿਟੀ ਦੇਖੋ ਮੈਂ ਇਹਦੀ, ਬਿਲਕੁਲ ਜੀ, ਨਸਲ ਪੂਰੀ। ਵਾਹ,
ਹਾਂਜੀ ਹਾਂਜੀ, ਬਹੁਤ ਕੱਟੀ ਚੰਗੀ ਆ, ਮਤਲਬ ਵੀ ਹਿਸਾਰ ਸਾਈਡ ਤੋਂ ਲਈ ਆ।
ਠੀਕ ਆ।
ਬਹੁਤ ਮਤਲਬ ਵੀ ਕੁਆਲਿਟੀ ਕੁਆਲਿਟੀ ਕਿਸੇ ਗੱਲੋਂ ਖੁੰਝੀ ਨਹੀਂ ਹੈਗੀ ਵੀ ਕਿਸੇ ਗੱਲੋਂ ਖੁੰਝੀ ਹੋਵੇ ਕੱਟੀ।
ਨਹੀਂ ਨਹੀਂ, ਠੀਕ ਠੀਕ ਦੇਖੀ ਜਾਂਦੀ ਭਾਜੀ,
ਵੇਖੋ ਥਣ ਕਿਦਾਂ ਦਾ ਲੱਗਾ ਜੀ, ਕੱਲਾ ਕੱਲਾ।
ਅਜੇ ਟਾਈਮ ਲੱਗ ਜਾਣਾ ਆਪਣਾ ਪੂਰੀ ਫਿਰ।
ਲੈ ਜੂ, ਲੈ ਜੂ ਟਾਈਮ 2-3 ਦਿਨ ਮਾਮੂਲੀ ਗੱਲ ਆ, 2-3 ਦਿਨ ਹੀ ਖੜੂ, ਵੱਧ ਵੀ ਨਹੀਂ ਖੜਦੀ।
ਹਾਂ ਬਿਲਕੁਲ ਨਾ, ਇੰਨਾ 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 ਟਾਈਮ ਲੱਗੂਗਾ ਜੀ।
ਬਾਕੀ ਬਣੀ ਬਣੀ ਥੱਲਿਓ ਪੂਰੀ ਬਣੀ ਹੈ। ਹਾਂਜੀ ਹਾਂਜੀ, ਲੈ ਜਾਓ, ਲੈ ਜਾਓ, ਲੈ ਜਾਓ।
ਲੈ ਲੈ ਚਲੋ ਜੀ, ਲੈ। ਹਾਂ ਦੇਖੀ ਜਾਂਦੀ ਮੈਂ, ਦੁੱਧ ਵਾਲੀ ਮੈਂ ਜੀ ਭਾਜੀ।
ਬਹੁਤ ਸਾਫ ਆ ਸੰਦੀਪ ਸਿੰਘ ਜੀ ਕੱਟੀ, ਦੁੱਧ ਵਾਲੀ ਝੋਟੀ ਆ, ਕੋਈ ਉਹੋ ਜਿਹੀ ਗੱਲ ਨਹੀਂ। ਵੇਖੋ ਕਿਦਾਂ ਵਿਰਲੇ ਦੇ ਥਣ, ਨਿੱਗਰ ਲੇਵਾ, ਪੂਰੀ ਸਾਫ ਆ, ਮੋਟਾ ਮੋਟਾ ਥਣ ਲੱਗਾ।
ਬਿਲਕੁਲ। ਬਿਲਕੁਲ ਬਿਲਕੁਲ ਜੀ।
ਹਾਂਜੀ ਹਾਂਜੀ, ਕਿਸੇ ਗੱਲੋਂ ਵੀ ਕੋਈ ਉਹੋ ਜਿਹੀ ਕਿਸੇ ਗੱਲੋਂ ਕਿਸੇ ਗੱਲ ਦੀ ਵੀ ਕੋਈ ਪ੍ਰੋਬਲਮ ਨਹੀਂ ਹੈਗੀ ਮੱਝ ਦੇ ਵਿੱਚ ਵੀ, ਕਿਸੇ ਗੱਲੋਂ ਕਿਸੇ ਦੀ ਕਮੀ ਹੋਵੇ।
ਹਾਂਜੀ ਠੀਕ ਹੈ।
ਅੱਜ ਸਾਡੇ 4 ਦਿਨ ਹੋ ਗਏ ਸਾਡੇ ਘਰ ਆਈ ਨੂੰ, ਮਤਲਬ ਵੀ ਬਿਲਕੁਲ ਠੀਕ ਠਾਕ ਆ, ਕੋਈ ਭਾਰ ਨਹੀਂ ਕੱਢਦੀ, ਕੋਈ ਗੱਲ ਨਹੀਂ ਬਾਤ ਨਹੀਂ, ਪੱਠੇ ਖਾਂਦੀ, ਰੱਜਦੀ ਪੱਜਦੀ ਆ, ਨਵਾਲੀ ਦੀ ਆ ਦੋ ਡੰਗ, ਤੇ ਪੂਰੀ ਸਾਫ ਆ ਝੋਟੀ।
ਹਾਂਜੀ ਬਸ
13 ਕਿਲੋ ਇਹਨੇ ਝੋਟੀ ਨੇ ਪਹਿਲਣ ਨੇ ਮਤਲਬ ਵੀ ਦੁੱਧ ਦਿੱਤਾ, ਤੇ ਹੁਣ ਐਕਾ 15 ਦਊਗੀ ਜੀ, ਨਾਰਮਲ ਗੱਲ ਆ।
ਠੀਕ ਹੈ। 15 15।
ਆਮ ਹੀ ਜਿੰਨੀਆਂ ਮਈਆਂ ਪਹਿਲਾਂ ਨੇ ਝੋਟੀਆਂ ਵੇਚੀਆਂ, ਉਹਨਾਂ ਸਾਰੀਆਂ ਬੰਦੇ ਦੇ ਫੋਨ ਨੰਬਰ ਡਾਇਰੀ ਤੇ ਲਿਖੇ ਆ, ਉਹਨਾਂ ਸਾਰੇ ਬੰਦੇ ਨੇ ਕੋਈ ਕੰਪਲੇਂਟ ਨਹੀਂ, ਉਹਨਾਂ ਕਿਹਾ ਵੀ ਦੁੱਧ 15-15 ਕਿਲੋ ਝੋਟੀਆਂ ਥੱਲੇ ਹੈਗਾ।
ਆਹ ਹਾਂਜੀ ਹਾਂਜੀ। ਅਬ ਨਸਲ ਆ ਜੀ।
ਹਾਂਜੀ ਹਾਂਜੀ ਹਾਂਜੀ, ਉਹਦਾ ਨਸਲ ਬਹੁਤ ਹੈ, ਨਸਲ ਨੇ ਹੀ ਦੁੱਧ ਦੇਣਾ ਜੀ।
ਹਾਂ ਨਸਲ ਬਹੁਤ ਆ ਬਿਲਕੁਲ।
ਹਾਂਜੀ, ਬਾਕੀ ਸੰਦੀਪ ਸਿੰਘ ਜੀ, ਕੋਈ ਵੀ ਆ ਆਪਣੇ ਕੋਲ ਖੜੇ ਤੇ ਇੱਥੇ ਪਾਸ ਕਰਕੇ ਲੈ ਕੇ ਜਾਵੇ, ਇੱਕ ਮੁੱਲ ਆਪਾਂ ਉਨਾ ਕੀ ਮੰਗਦੇ ਆ ਵੀ ਜਿੰਨਾ ਕੁ ਲੈਣਾ, ਤੇ ਬਹੁਤਾ ਘੱਟ ਵੱਧ ਵਾਲਾ ਕੰਮ ਮਤਲਬ ਵੀ ਨਹੀਂ।
ਹਾਂਜੀ ਠੀਕ ਆ। ਬਿਲਕੁਲ।
ਵੀ ਆਪਾਂ ਉਨਾ ਕੀ ਆਪਾਂ ਮਾਰਜਨ ਰੱਖਿਆ 5-4 ਹਜ਼ਾਰ ਰੁਪਈਆ, ਵੱਧ ਨਹੀਂ।
ਠੀਕ ਹੈ। ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ ਹਾਂਜੀ ਹਾਂਜੀ। ਬਾਕੀ ਆਪਾਂ ਜਿਹੜਾ ਸਾਡਾ ਗੁਰੂ ਆ ਨਾ, ਉਹ ਕਹਿੰਦਾ ਵੀ ਝੂਠ ਬਹੁਤ ਜ਼ਿਆਦਾ ਘੱਟ ਮਾਰੋ, ਵੀ ਬਹੁਤ ਜ਼ਿਆਦਾ ਵੀ ਝੂਠ ਨਹੀਂ ਮਾਰਨਾ, ਨਾ ਮਾਰਨਾ ਨਹੀਂ ਝੂਠ, ਸੱਚਾਈ ਦੱਸਣੀ।
ਹਾਂਜੀ। ਅੱਛਾ। ਹਾਂ ਹਾਂ ਹਾਂ। ਮਾਰਨਾ ਨਹੀਂ, ਸੱਚਾਈ ਦੱਸ।
ਹਾਂਜੀ ਹਾਂਜੀ। ਆਪਾਂ ਘੁੰਮਣ ਪਾਤਸ਼ਾਹ ਦੇ ਜਾਂਦੇ ਆ ਤੇ ਆਪਾਂ ਬਿਲਕੁਲ ਉਹਦਾ ਓਟ ਆਸਰਾ ਲਾ ਕੇ ਚੱਲਦੇ ਆ, ਤੇ ਆਪਾਂ ਡਰਦੇ ਆ।
ਅੱਛਾ। ਠੀਕ ਆ।
ਹਾਂ, ਸਵੇਰੇ ਪ੍ਰਤਾਪਗੜ੍ਹ ਝੋਟੀ ਦਿੱਤੀ, ਮਾੜੀ ਜਿਹੀ ਉਹਨਾਂ ਨੇ ਗੱਲ ਕਹੀ ਵੀ ਝੋਟੀ ਤੁਹਾਡੀ ਸੂ ਕੇ ਔਲ ਕਰਦੀ ਆ, ਤੇ ਮੈਂ ਆਖਿਆ ਵੀ ਜੇ ਔਲ ਕਰਦੀ ਨਹੀਂ ਮਿਲਦੀ, ਤੁਸੀਂ ਪੈਸੇ ਖੜਨੇ ਪੈਸੇ ਲੈ ਜਾਓ, ਮੱਝ ਖੜਨੀ ਮੱਝ ਲੈ ਜਾਓ।
ਡਰਦੇ ਬਿਲਕੁਲ। ਹਾਂ ਹਾਂ।
ਤੇ ਮੈਨੂੰ ਉਹਨਾਂ ਸੱਦਿਆ ਉੱਥੇ, ਮੈਂ ਜਾ ਕੇ ਚਲੋ ਆਪਣਾ ਉਹਨੂੰ ਮਾੜਾ ਮੋਟਾ ਪਾਣੀ ਪੂਣੀ ਮਾਰਿਆ, ਥਾ ਦੁੱਧ ਦੱਧ ਮਾਰਿਆ ਤੇ ਬੱਚਾ ਲੈ ਲਿਆ ਉਹਨੇ। ਉਹ ਕਹਿੰਦੇ ਹੁਣ ਤੇ ਆਪਾਂ ਲੂੰ ਪੁੱਟ ਕੇ ਵੀ ਨਹੀਂ ਦੇਣਾ ਇਹਦਾ, ਦੇਣੀ ਨਹੀਂ।
ਜੀ ਜੀ।
ਹਾਂਜੀ ਸੰਦੀਪ ਸਿੰਘ ਜੀ, ਇਹ ਝੋਟੀ ਦਾ ਮੁੱਲ ਤਾਂ ਹੈਗਾ 1,55,000 ਰੁਪਈਆ, ਪਰ ਆਪਾਂ 1.5 ਲੱਖ ਦੀ ਝੋਟੀ ਦੇ ਦਾਂਗੇ।
ਬੋਲੋ। ਹਾਂਜੀ। ਚਲੋ ਛੋੜ ਕਰ ਦੋਗੇ?
ਹਾਂਜੀ, ਛੋੜ ਕਰ ਦਾਂਗੇ 2000 ਰੁਪਈਆ।
ਬਸ ਠੀਕ, 1.48 ਦੇ ਦਿਓ।
ਹਾਂਜੀ ਹਾਂਜੀ। ਹਾਂ, 1,48,000 ਦੀ ਝੋਟੀ ਦੇ ਦਾਂਗੇ।
ਆ ਜਾਓ।
ਹਾਂਜੀ ਹਾਂਜੀ। ਵੀ ਇੱਕ ਵਾਰੀ ਸਾਰਾ ਕੈਮਰਾ ਮਾਰ ਦਿਓ, ਇਹ ਸਿੰਗੀ ਸੁੰਗੀ ਤੇ ਬੜਾ ਸਿੰਗੀ ਸੁੰਗੀ ਤੇ ਮਾਰੋ ਵੀ ਕਿ ਕੋਈ ਇਹ ਗੱਲੋਂ ਕੋਈ ਖੁੰਜੀ ਖੰਜੀ ਤੇ ਨਹੀਂ ਨਾ ਹੈਗੀ।
ਨਾ ਨਾ, ਬਿਲਕੁਲ ਹਾਂ। ਹਾਂ, ਨਹੀਂ ਨਹੀਂ, ਪਿਓਰ ਮੋਰਾ।
ਮੋਹਰਾ ਦੀ ਪਿਓਰ, ਕੋਈ ਵਾਲ ਚਿੱਟਾ ਨਹੀਂ, ਸਿਰਫ ਪੂਛ ਦੇ ਮਾੜੇ ਜਿਹੇ ਹੈਗੇ ਆ, ਮਾੜੇ ਜਿਹੇ ਮਾੜੇ ਜਿਹੇ ਪੂਛ ਦੇ ਆ ਵੇਖੋ, ਮਾੜੇ ਜਿਹੇ ਵੇਖੋ ਪੂਛ ਕਿੱਦਾਂ ਦੀ, ਭਾਵੇਂ ਸੱਤ ਸੱਤ ਵਾਰੀ ਵਾਲ ਮਾਰ ਲਓ, ਜਿੱਦਾਂ ਸੱਪ ਦੇ ਵਾਲ ਵੱਜਦੇ ਆ, ਐਡੇ ਪਤਲੇ ਚਮੜੇ ਦੀ ਆ।
ਉਹ ਚਲੋ ਇਹਨਾਂ ਦਾ ਭਾਜੀ ਹੁੰਦੀ, ਇਹਨਾਂ ਦਾ ਹੁੰਦੀ ਆ। ਹਾਂ ਹਾਂ,
ਇਹ ਹਰਿਆਣੇ ਦੀ ਜਾਤ ਨਸਲ ਆ।
ਬਿਲਕੁਲ ਬਿਲਕੁਲ। ਯਾਦ ਮਸਲਾ ਫਰਕ ਹੈ ਇਹਨਾਂ ਨੇ ਆਪਾਂ।
ਹਾਂਜੀ, ਇਹ ਪੰਜਾਬ ਤੋਂ ਬਹੁਤ ਮਈਆਂ ਮਾਲਵੇ ਮੁੱਲ ਚ ਲਈਆਂ, ਪਰ ਜੋ ਮਜ਼ਾ ਹਰਿਆਣੇ ਦਾ ਆਇਆ ਨਾ, ਕੋਈ ਵੱਖਰਾ ਹੀ ਮਜ਼ਾ ਆਇਆ।
ਹਾਂ ਹਾਂ, ਹੋਰ ਫਿਰ ਹੈਗੇ ਹੁਣ ਤਾਂ ਪੁਰਾਣੇ।
ਹਾਂ ਬਸ ਬਸ। ਆਹ ਦੇਖੋ ਪਹਿਲਣ ਕੱਟੀ। ਹਾਂਜੀ, ਇਹ ਪਹਿਲਣ ਕੱਟੀ ਹੈ ਜੀ, ਸੂਈ ਅੱਜ 4 ਦਿਨ ਦੀ।
ਹਾਂਜੀ, ਇਹ ਵੀ ਸੂਈ ਹੈ ਜੀ। ਅੱਛਾ,
ਇਹਦੇ ਕੋਲ 4 ਦਿਨ ਦੀ ਸੂਈ ਦੇ ਕੋਲ ਤੁਸੀਂ 12 ਮੰਨੋ, 13 ਰਹਿੰਦੀ ਆਪਾਂ, 12 ਕਿਲੋ ਦੁੱਧ ਅੱਜ ਹੈਗਾ 4 ਦਿਨ ਦੀ ਸੂਈ ਦੇ ਕੋਲ, ਤੇ 15 ਕਿਲੋ ਦੀ ਗਰੰਟੀ ਦੇ ਦਾਂਗੇ ਆਪਾਂ ਕੱਟੀ ਦੀ, ਪਹਿਲੇ ਸੂਆ।
12 ਹੀ ਮੰਨੀ ਆ। 12 ਪਹਿਲਾ ਸੂਆ। ਵਾਹ, ਵੱਡੀ ਵੇਖੋ ਤੇ ਖੋਲੋ।
ਇਧਰ ਆ ਪੁੱਤ, ਇਧਰ ਆ।
ਬੱਚਾ ਮਗਰ ਕੀ ਆ ਗਿਆ ਜੀ?
ਹਾਂਜੀ, ਬੱਚਾ ਮਗਰ ਜੀ ਇਹਦੇ ਕੱਟਾ ਹੀ ਆ। ਹਾਂਜੀ ਹਾਂਜੀ।
ਕੱਟਾ ਹੀ ਹੈ ਜੀ, ਆ ਵੇਖੋ।
ਇਹਦਾ ਇਹੋ ਹੀ ਆ ਨਾ, ਕੱਟਾ ਹੀ ਆ, ਕੱਟਾ ਇਹੋ ਹੀ, ਇਹੋ ਹੀ ਹੈ, ਇਹੋ ਹੀ ਹੈ, ਇਹੋ ਹੀ ਹੈ।
ਲਓ ਜੀ ਵੇਖੋ, 12 ਕਿਲੋ ਬੋਲਾ ਹੀ ਆ ਤੇ ਵੇਖੋ ਥਣ ਲੇਵਾ।
ਹਾਂਜੀ ਹਾਂਜੀ। ਆ ਇਧਰ ਵੇਖੋ ਕੱਟੀ, ਵੇਖੋ ਤੁਸੀਂ ਵੀ ਕੱਟੀ ਕੀ ਚੀਜ਼ ਆ।
ਹਾਂ, ਬਹੁਤ ਬਹੁਤ ਵਧੀਆ ਜੀ।
ਹਾਂਜੀ ਹਾਂਜੀ। ਕਿਸੇ ਗੱਲੋਂ ਵੀ ਸੰਦੀਪ ਸਿੰਘ ਜੀ ਕੋਈ ਹੱਥ ਨਹੀਂ ਰੱਖ ਸਕਦਾ, ਵੀ ਕਿਸੇ ਗੱਲੋਂ ਵੀ ਕੋਈ ਹੱਥ ਰੱਖ ਜੂ ਕੱਟੀ ਦੇ ਉੱਤੇ।
ਬਿਲਕੁਲ ਜੀ। ਹਾਂਜੀ ਹਾਂਜੀ।
ਹਾਂਜੀ ਹਾਂਜੀ। ਕੱਟੀ ਵੇਖੋ ਵੀ ਕੀ ਚੀਜ਼ ਕੀ ਆ ਇਹ।
ਨਸਲ ਪੂਰੀ ਬਾਈ ਜੀ, ਝੋਟੀ ਪੂਰੀ ਨਸਲ।
ਹਾਂਜੀ ਹਾਂਜੀ। ਹਾਂ ਹਾਂ, ਪੂਰਾ ਟੌਪ ਆ, ਹਰ ਪੱਖੋਂ, ਮਤਲਬ ਵੀ ਹਰ ਪੱਖੋਂ ਝੋਟੀ ਜਿਹੜੀ ਕਿਸੇ ਗੱਲੋਂ ਨਹੀਂ ਮਤਲਬ ਵੀ ਕੋਈ ਕੰਪਲੇਂਟ ਵਾਲੀ ਗੱਲ ਹੈ, ਹਰ ਪੱਖੋਂ ਝੋਟੀ ਸਾਫ਼ ਆ।
ਹਾਂਜੀ ਹਾਂਜੀ। ਠੀਕ ਆ, ਠੀਕ ਆ।
ਵੇਖੋ ਥਣ ਮੁੱਠੀ ਲੇਵਾ ਪੂਰਾ ਵਧੀਆ।
ਤੇ ਬਾਈ ਜੀ ਫਿਰ ਚੁਆਈ ਫਿਰ ਸੁਬਾਹ ਕਿਵੇਂ ਕਰਦੇ?
ਚੁਆਈ 5 ਵਜੇ, 5 ਵਜੇ ਚੁਆਈ ਕਰਦੇ ਆ ਆਪਾਂ, ਪਹਿਲਾਂ ਚੁਆਈ ਨਹੀਂ ਕਰਦੇ, 5 ਵਜੇ ਕਰਨੀ ਹੈ ਚੁਆਈ, ਜਿਹੜਾ ਮਰਜ਼ੀ ਆਵੇ 5 ਤੋਂ 5 ਚੁਆਈ ਕਰਕੇ ਲੈ ਜੇ।
3 ਵਜੇ ਆਉਣਾ ਬਸ, 5 ਤੋਂ 5। ਠੀਕ ਹੈ। ਹਾਂਜੀ, ਬਸ ਠੀਕ ਆ, ਚਲੋ ਠੀਕ ਆ।
ਹਾਂਜੀ ਹਾਂਜੀ। ਗਲਤ ਨਹੀਂ ਕੋਈ ਵੀ ਕੰਮ ਹੋਊਗਾ।
ਬਿਲਕੁਲ ਬਿਲਕੁਲ ਜੀ।
ਹਾਂਜੀ, ਜੇ ਨਹੀਂ ਗਲਤ ਹੋਇਆ ਤਾਂ ਸਾਡੀਆਂ ਸੰਦੀਪ ਸਿੰਘ ਜੀ 30 ਮਈਆਂ ਵੇਚੀਆਂ ਆਪਾਂ 8-10 ਦਿਨਾਂ 'ਚ, 15 'ਚ, 15 ਦਿਨਾਂ 'ਚ 30 ਮਈਆਂ, 30 ਮਈਆਂ ਵੇਚਣੀਆਂ ਐਵੇਂ ਦੀ ਗੱਲ ਨਹੀਂ।
ਲਓ ਜੀ। ਹਾਂਜੀ, ਤਾਂ ਹੀ ਵਿਕੀ ਜਾਂਦੇ ਭਾਈ ਜੀ, ਵੇਚਦੀਆਂ ਨੇ। ਨਹੀਂ ਨਹੀਂ
ਜੇ ਸਾਨੂੰ ਕੋਈ ਕੰਪਲੇਂਟ ਲਾਮਾ ਨਹੀਂ ਆਇਆ ਕਿਸੇ ਦਾ, ਤੇ ਜਿੰਨਾ ਤੋਂ ਦੱਸਿਆ ਨਾ ਸਾਡੀ ਮਹੀਂ ਦਾ ਕਿਲੋ ਦੁੱਧ ਵੱਧ ਨਿਕਲਿਆ।
ਨਹੀਂ ਆ। ਹਾਂ ਹਾਂ, ਵਾਹ ਵਾਹ, ਆਹੀ ਤੇ ਚੱਕਰ ਹੈ ਜੀ।
ਹਾਂਜੀ, ਅਸੀਂ ਮੈਂ ਇੱਧਰ ਗਈ ਆ, ਜਿਹੜੇ ਪਿਛਲੀ ਵਾਰ ਵੀਡੀਓ ਪਾਈ ਆਪਾਂ 1,65,000 ਰੁਪਏ ਦੀ ਝੋਟੀ ਚੌੜੇ ਲੇਵੇ ਵਾਲੀ, ਖੁੱਲਾ ਮੜਾ ਸਿੰਘ ਸੀ, ਅਸੀਂ 13 ਕਿਲੋ ਦੁੱਧ ਦੱਸਿਆ ਸੀ, 15 ਕਿਲੋ ਦੁੱਧ ਨਿਕਲਿਆ ਉਹਨਾਂ ਮਈਆਂ ਦਾ।
ਹਾਂਜੀ ਹਾਂਜੀ ਹਾਂਜੀ। ਹੂੰ, ਪਹਿਲਾ ਸੂਆ
ਉਹਨਾਂ ਟੈਲੀਫੋਨ ਕਰੀ ਜਾਂਦੇ ਕੱਲ ਦੇ ਵੀ ਸਾਨੂੰ ਇਦਾਂ ਦੀ ਝੋਟੀ ਇੱਕ ਹੋਰ ਘੱਲੋ।
ਜਿਹੜੀ ਬਾਘੇ ਪੁਰਾਣੇ ਕੋਲ ਗਈ ਹੈ।
ਹਾਂਜੀ ਹਾਂਜੀ ਹਾਂਜੀ, ਇੱਧਰ ਗਈ ਹੈ। ਤੇ ਬਾਕੀ ਸੰਦੀਪ ਜੀ ਇਹ ਕਿਸੇ ਗੱਲੋਂ ਵੀ ਨਹੀਂ ਖੁੰਜੀ, ਚੋ ਚਵਾ ਕੇ ਲੈ ਕੇ ਜਾਓ, ਕੋਈ ਚੱਕਰ ਨਹੀਂ।
ਹਾਂਜੀ, ਠੀਕ ਹੈ। ਬੋਲੋ ਜੀ।
ਤੁਸੀਂ ਵੇਖ ਲਓ, ਸਾਰਾ ਕੈਮਰਾ ਮਾਰ ਦਿਓ।
ਬਿਲਕੁਲ।
ਹਾਂਜੀ, ਸਾਰੇ ਮਾਰ ਦਿਓ ਕੈਮਰਾ।
ਹਾਂਜੀ,
ਇਹਦਾ ਮੁੱਲ ਆ ਆਪਾਂ ਬਹੁਤਾ ਜ਼ਿਆਦਾ ਨਹੀਂ, ਮੁੱਲ ਤਾਂ ਹੈਗਾ 1.65, ਪਰ ਹਾਂ ਨਾ ਹੋਊਗੀ 1,55,000 ਦੀ।
1.55 ਦੀ।
ਹਾਂ ਹਾਂ ਨਾ 1.55 ਦੀ।
ਹਾਂ ਨਾ। ਬਸ ਛੋੜ ਹੀ ਹੋਣੀ ਜਿਹੜੀ ਤੁਸੀਂ ਕਰਨੀ।
ਛੋੜ ਛਾੜ, ਚਲੋ ਛੋੜ ਛਾੜ ਦਾ ਕੋਈ ਚੱਕਰ ਨਹੀਂ, 2 400 500 ਦਾ ਫਿਰ ਵੀ ਜ਼ਿਆਦਾ ਨਹੀਂ, 2 400 500 ਹਜ਼ਾਰ ਦੀ ਨਹੀਂ ਗੱਲ ਕੋਈ, ਜ਼ਿਆਦਾ ਛੋੜ ਨਹੀਂ।
ਹਾਂਜੀ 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 ਜ਼ਿਆਦਾ ਨਹੀਂ, ਬਸ ਠੀਕ, ਚਲੋ।
ਤੇ ਇੰਨੇ ਦੀ ਝੋਟੀ ਦੇਣੀ ਆ। ਬਾਕੀ ਜੇ ਕਿਸੇ ਗੱਲੋਂ ਖੁੰਝੀ ਹੈ ਤਾਂ ਫੇਰ ਗੱਲ ਦੱਸੋ ਵੀ ਕਿਸੇ ਗੱਲੋਂ ਵੀ ਹੈਗੀ ਕੋਈ ਝੋਟੀ 'ਚ ਕੋਈ ਕੱਜ ਹੋਵੇ ਫੇਰ ਆ।
ਨਹੀਂ ਠੀਕ ਆ, ਬਿਲਕੁਲ। ਨਹੀਂ ਠੀਕ, ਠੀਕ ਹੈ ਬਾਈ, ਠੀਕ।
ਵੇਖੋ ਕਿਸੇ ਗੱਲੋਂ ਵੀ ਐ ਸੋਹਣੀ ਲੰਮੀ ਸਾਰਾ ਕੁਝ ਸੈੱਟ ਆ ਇਹਦਾ।
ਚਲੋ ਠੀਕ।
ਹਾਂਜੀ, ਤੇ ਇਹ ਮਾਰ ਦੋ ਕੈਮਰਾ ਇੱਕ ਵਾਰੀ ਚੰਗੀ ਤਰ੍ਹਾਂ ਮਾਰ ਦੋ, ਮੂੰਹ ਮਾਂ ਤੇ ਮਾਰ ਦੋ ਸਾਰੇ।
ਲਓ ਬਿਲਕੁਲ, ਕੋਈ ਗੱਲ ਨਹੀਂ ਬਾਈ, ਕੋਈ ਹਾਂ।
ਫਿਰ ਕਈ ਵੇਲੇ ਕਹਿੰਦੇ ਬੰਦੇ ਵੀਡੀਓ ਬਹੁਤ ਦੁਬਾਰਾ ਬਣਾ ਕੇ, ਫਿਰ ਦੁਬਾਰਾ ਵੀਡੀਓ ਪਾਉਣ ਦੀ ਲੋੜ ਨਹੀਂ ਹੁੰਦੀ, ਜੋ ਇੱਕ ਵਾਰੀ ਵਿਖਾਇਆ ਹੋਵੇ।
ਨਹੀਂ ਨਹੀਂ, ਬਿਲਕੁਲ ਬਿਲਕੁਲ ਠੀਕ।
ਹਾਂਜੀ, ਵੇਖੋ ਪਿੱਠ ਵੇਖੋ ਕਿੱਦਾਂ ਦੀ ਕੱਟੀ ਦੀ।
ਹਾਂ। ਨਹੀਂ ਦਿਖੀ ਜਾਂਦੀ ਜੀ।
ਹਾਂ, ਪਿੱਠ, ਲੇਵਾ, ਪੂਛ, ਹਾਂ ਦੁੱਧ ਵਾਲੀ ਝੋਟੀ ਆ ਪੂਰੀ।
ਦੁੱਧ ਵਾਲੀ ਮੈਂਹ ਹੈ ਜੀ। ਹਾਂਜੀ ਹਾਂਜੀ।
ਫਿਰ ਇੱਕ ਚੀਜ਼ ਵੇਖ ਲਓ, ਇਹ ਮਈਆਂ ਹਰਿਆਣੇ ਦੀਆਂ ਨੇ, ਕਿਸੇ ਦਾ ਮੱਥਾ ਨਹੀਂ ਜੇ ਚਿੱਟਾ, ਕਿਸੇ ਮਈ ਦਾ ਮੱਥਾ ਚਿੱਟਾ ਹੈਗਾ ਦੱਸ ਦਿਓ।
ਹਾਂ ਨਾ, ਪਿਓਰ ਨਿਸ਼ਾਨ।
ਪਿਓਰ ਨਿਸ਼ਾਨੀ ਹਰਿਆਣੇ ਦੀ। ਪੂਛਾਂ ਚਿੱਟੀਆਂ ਹੋਣਗੀਆਂ ਕੱਲੀਆਂ ਪੂਛਾਂ ਦੇ ਦੁੰਬਾਂ ਜਿਹੀਆਂ ਚਿੱਟੀਆਂ ਹੋਣਗੀਆਂ।
ਪੁੱਛ ਤਾਂ ਚਲੋ ਆ ਹੀ ਜਾਣੀ ਹੈ ਜੀ। ਹਾਂ, ਦੁੰਮਾਂ ਦਾ।
ਕਿਸੇ ਮੈਂ ਦਾ ਮੱਥਾ ਨਹੀਂ ਚਿੱਟਾ, ਕੋਈ ਬੱਲੀ ਨਹੀਂ, ਕੋਈ ਖੁਰ ਨਹੀਂ ਚਿੱਟਾ ਕਿਸੇ ਮੈਂ ਦਾ।
ਬਿਲਕੁਲ ਬਿਲਕੁਲ।
ਪਿਓਰ ਹਰਿਆਣੇ ਦੀਆਂ ਮਈਆਂ। ਹਾਂਜੀ ਹਾਂਜੀ, ਤੇ ਸਾਰੀਆਂ ਦਿਹਾੜੀ ਦਿਹਾੜੀ ਸੂਈਆਂ।
ਚਲੋ।
ਹਾਂਜੀ, ਬਾਇਆ ਹੋਣੀ ਮੈਂ ਇਹ ਝੋਟੀ ਦੂਜੇ ਸੂਏ ਹੈ, ਇਹ ਵੇਖਣ ਨੂੰ ਪਹਿਲਣ ਲੱਗਦੀ ਹੈ ਪਰ ਹੈਗੀ ਦੂਜੇ ਹੈ।
ਇਹ ਜੀ ਇਹ ਵੀ ਸੂਈ ਆ। ਅੱਛਾ।
ਹਾਂਜੀ, ਇਹ ਮੇਰੇ ਘਰੇ ਸੂਈ ਪਰਸੋਂ ਤੜਕੇ, ਇਹ ਸੂਈ 6 ਵਜੇ ਸੂਈ ਆ।
ਹਾਂਜੀ।
ਇਹਦੇ ਵੱਡਾ ਕਮਾਲ ਆ ਵੀ ਇਹਨੇ 6 ਵਜੇ ਸੂ ਕੇ 8:20 ਤੇ ਮੈਂ ਇਹਨੇ ਜੇਰ ਪਾਤੀ ਬੈਠੀ ਨੇ।
ਅੱਛਾ।
ਹਾਂਜੀ, 8:20 ਤੇ ਜੇਰ ਪਾਤੀ ਮੈਂ ਇਹਨੇ।
ਠੀਕ ਆ।
ਹਾਂਜੀ, ਤੇ ਇਹਦੇ ਕੋਲ 11 ਕਿਲੋ ਦੁੱਧ ਬੌਲਾ ਆ ਇਹ ਵੇਲੇ 11 ਕਿਲੋ।
ਤੇ ਅੱਛਾ, ਇਸ ਟਾਈਮ ਲਓ
ਤੇ ਚੋਣ ਪਸਮਾ ਕੋਈ ਗੱਲ ਨਹੀਂ ਕਰਨ ਵਾਲੀ। ਖੋਲੋ ਵੈਸਾ।
ਵੇਖੋ, ਇਹ ਵੀ ਤੋਰੋ ਜੀ, ਇਹ ਵੀ ਆਹ ਦੇਖੋ।
ਹਾਂਜੀ, ਵੇਖੋ ਥਣ ਵੇਖੋ ਝੋਟੀ ਦਾ, ਅਗਲੇ ਬੰਨੇ ਧਿਰ ਵੇਖੋ। ਹਾਂਜੀ
ਦੇਖੋ, ਸੋਹਣੀ ਝੋਟੀ ਨਾਲੇ ਵੱਡੀ ਝੋਟੀ ਪੂਰੀ।
ਹਾਂਜੀ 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 ਹਾਂਜੀ
ਆਹੀ ਤਾਂ ਪਛਾਣ ਬਾਈ ਹਨਾ, ਮਤਲਬ ਵੇਲੇ ਇੱਕ ਰੰਗ ਝੋਟੀਆਂ ਕਿ ਨਹੀਂ ਜੀ?
ਹਾਂਜੀ ਹਾਂਜੀ ਹਾਂਜੀ। ਬਸ ਬਸ, ਇਹ ਉਹ ਜੀ ਗੱਲ ਹੀ ਨਹੀਂ, ਕੋਈ ਗੱਲ ਹੀ ਨਹੀਂ। ਝੋਟੀਆਂ ਪੂਰੀਆਂ ਫੁੱਲ ਖਿੜਦੇ, ਇਦਾਂ ਖਿੜਦੀਆਂ ਨਾ ਤੜਕੇ ਦਾ ਗੁਲਾਬ ਦੇ ਫੁੱਲ ਨਹੀਂ ਖਿੜਦੇ, ਚੋਣ ਦੇ ਟਾਈਮ ਨਾਲ ਇਦਾਂ ਖਿੜਦੀਆਂ ਝੋਟੀਆਂ ਇਹ।
ਹੂੰ। ਹਾਂਜੀ ਹਾਂਜੀ। ਹਾਂ, ਪਛਾਣ ਪਛਾਣ।
ਹਾਂਜੀ ਹਾਂਜੀ, ਇਹ ਹਰਿਆਣੇ ਦੀ ਪਛਾਣ ਆ ਵੱਡੀ। ਹਾਂਜੀ ਹਾਂਜੀ,
ਬਸ ਠੀਕ ਆ।
ਇਹਦੇ ਕੋਲ 11 ਕਿਲੋ ਸੰਦੀਪ ਸਿੰਘ ਜੀ ਬੌਲਾ ਹੀ ਆ।
ਹਾਂਜੀ ਹਾਂਜੀ।
ਇਹ ਮਤਲਬ ਵੀ ਅੱਜ ਤੀਜਾ ਦਿਨ ਆ ਸੂਈ ਨੂੰ, ਪਰਸੋਂ ਤੜਕੇ ਸੂਈ ਆ ਇਹ 6 ਵਜੇ।
ਕੱਟੀ ਕਟਾ ਆ ਗਿਆ ਜੀ।
ਹਾਂਜੀ, ਇਹ ਕੱਟਾ ਹੀ ਹੈ ਜੀ ਇਹਦਾ ਵੀ। ਹਾਂਜੀ, ਕੱਟਾ ਹੀ ਆ।
ਕੱਟਾ ਮਗਰ ਯਾਰ।
ਹਾਂਜੀ ਹਾਂਜੀ,
ਚੱਲਾਂ ਦੇ ਸਾਰਾ।
ਚੱਲ ਚੱਲ ਚੱਲ।
ਬਿਲਕੁਲ।
ਦੇਖੋ ਐ ਮਾਰ ਦੋ ਕੈਮਰਾ ਲੇਵੇ ਤੇ ਚੰਗੀ ਤਰ੍ਹਾਂ ਸਾਫ ਸੂਫ ਸਾਰਾ ਮਾਰ ਦੋ ਯਾਰ ਮੇਰਾ ਵੀ।
ਹਾਂਜੀ
ਆਹ ਥਣਾਂ ਦੇ ਮਾਰ ਦੋ, ਵੇਖੋ ਧਿਰ ਵੇਖੋ ਮਹਿੰਦੀ ਅਗਲੇ ਬੰਨੇ ਥਣਾਂ ਦੀ ਧਿਰ ਵੇਖੋ ਮਹਿੰਦੀ।
ਹਾਂਜੀ ਹਾਂਜੀ।
ਕੱਲਾ ਕੱਲਾ ਥਣ ਲੱਗਾ, ਕਿਤੇ ਲਾਗੇ ਲਾਗੇ ਨਹੀਂ ਲੱਗਾ, ਕਿਤੇ ਥਣ ਲਾਗੇ ਜੁੜਿਆ ਨਹੀਂਗਾ, ਬਿਲਕੁਲ ਵਧੀਆ ਥਣ ਟੌਪ ਦਾ, ਇਹਨੂੰ ਥਣ ਕਹਿੰਦੇ ਮੁੱਠੀ ਥਣ।
ਨਹੀਂ ਨਹੀਂ, ਮੁੱਠੀ ਵਾਲਾ।
ਚਵਾਈ ਮੋਟੀ ਪੂਰੀ, ਪਸਮਾ ਪੂਰਾ ਟੌਪ। ਹਾਂ, ਕਿਸੇ ਗੱਲੋਂ ਮਤਲਬ ਵੀ ਕੋਈ ਖੁੱਜੀ ਨਹੀਂ ਝੋਟੀ।
ਬਸ ਠੀਕ ਆ।
ਹਾਂਜੀ, ਇਹਦਾ ਜੀ ਜੋ ਲੈਣਾ ਦੇਣਾ ਹੀ ਆ, ਇਹਦਾ ਮੁੱਲ ਤਾਂ ਹੈਗਾ 1.5 ਲੱਖ, ਪਰ 1.40 ਦੀ ਹਾਂ ਨਾ, ਇਹ ਚ ਛੋੜ ਛੱਕ ਕੋਈ ਨਹੀਂ, ਕੋਈ ਛੋੜ ਨਹੀਂ।
ਬੋਲੋ। ਹੂੰ। ਅੱਛਾ ਜੀ। 1.40। ਹਾਂ ਨਾ ਛੋੜ ਹੀ, ਕੋਈ ਛੋੜ ਨਹੀਂ। ਬਸ ਠੀਕ।
ਹਾਂ, ਜੇ ਕੋਈ ਬਹੁਤਾ ਸੱਜਣ ਕਹੂਗਾ ਤਾਂ ਰੁਪਈਆ 500 ਛੱਡ ਦਾਂਗੇ, ਬਾਕੀ ਇਹਦੇ ਚ ਕੋਈ ਜ਼ਿਆਦਾ ਨਹੀਂ ਹੈਗਾ ਵੀ ਮੰਗਿਆ ਹੀ ਉਹ ਜੋ ਲੈ ਲੈਣਾ ਆਪ, 2-3 ਹਜ਼ਾਰ ਵਾਲੀ ਗੇਮ ਆ, ਵੱਧ ਨਹੀਂ ਹੈਗੀ।
ਬਸ। ਚਲੋ। ਬਸ ਠੀਕ, ਠੀਕ ਆ ਬਾਈ।
ਬਾਕੀ ਕੈਮਰਾ ਮਾਰ ਦਿਓ ਸਾਰੀ ਤੇ ਮਾਰ ਦਿਓ, ਫਿਰ ਦੁਬਾਰਾ ਮਾਰ ਦਿਓ।
ਲਓ ਬਸ ਠੀਕ, ਠੀਕ ਆ, ਠੀਕ।
ਹਾਂਜੀ ਹਾਂਜੀ, ਦੇਖ ਲਓ ਝੋਟੀ ਕਿੱਦਾਂ ਦੀ ਹੈ।
ਨਹੀਂ ਨਹੀਂ,
ਮੁੱਲ ਬਿਲਕੁਲ ਜਿੱਦਾਂ ਝੋਟੀ ਮਿਲੀ ਉਹ ਉਦਾਂ ਮੁੱਲ ਕੀਤਾ ਉਹ ਆਪਣਾ 2-4 ਹਜ਼ਾਰ ਰੱਖ ਕੇ, ਵੱਧ ਨਹੀਂ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਜਿੰਨੇ ਦੀ ਆਪਾਂ ਨੂੰ ਮਿਲੀ ਆ, ਆਪਾਂ 2-4 ਹਜ਼ਾਰ ਰੁਪਇਆ ਲੈਣਾ ਤੇ ਉਹ ਹਿਸਾਬ ਨਾਲ ਮੁੱਲ ਕਰਾਂਗੇ।
ਹਾਂਜੀ ਹਾਂਜੀ।
ਜੇ ਮੰਨ ਲਓ ਉਹ ਵੱਧ ਲਈ ਹੋਈ ਹੈ ਤੇ ਵੱਧ ਮੁੱਲ ਆ, ਜੇ ਘੱਟ ਲਈ ਘੱਟ ਮੁੱਲ ਆ। ਹੁਣ ਝੋਟੀ ਗੱਭਣ ਜ਼ਿਆਦਾ ਚੰਗੀ ਆ ਤੇ ਮੁੱਲ ਇਹਦਾ ਜ਼ਿਆਦਾ ਵੱਧ ਆ।
ਹਾਂ,
ਝੋਟੀ ਉਹ ਗੱਭਣ ਉਹ ਮਿਲੀ, ਜਿਹੜੇ ਹਿਸਾਬ ਨਾਲ ਮਿਲੀ ਉਸ ਹਿਸਾਬ ਨਾਲ ਮੁੱਲ ਹੋਊ, ਮੁੱਲ ਨਹੀਂ ਵੱਧ ਘੱਟ ਹੋਊ।
ਉਹ ਸੁਣਾਓ।
ਵੀ ਐਵੇਂ ਜੇ ਆਪਾਂ ਨੂੰ ਪੋਲੀ ਮਿਲ ਗਈ ਆ ਤੇ ਆਪਾਂ ਮੁੱਲ ਵੱਧ ਕਰਾਂਗੇ ਉਹਦਾ ਕੋਈ ਫਾਇਦਾ ਨਹੀਂ ਹੈ।
ਬਿਲਕੁਲ ਬਿਲਕੁਲ। ਹਾਂ ਬਿਲਕੁਲ ਜੀ, ਬਿਲਕੁਲ ਸਹੀ ਸਹੀ ਹੈ, ਗਾਹ ਨੂੰ ਬਚਾ।
ਗਾਹਕ ਨੂੰ ਬਚਾਉਣਾ ਵਾ। ਅੱਜ ਵੀ ਬੰਦਿਆਂ ਨੇ ਕਿਹਾ ਵਾ ਮੈਨੂੰ, ਚੌਂ ਬੰਦਿਆਂ ਨੇ, ਵੀ ਤੁਹਾਡਾ ਮੁੱਲ ਬਿਲਕੁਲ ਜਾਇਜ਼ ਹੁੰਦਾ।
ਹੂੰ ਹਾਂ, ਨਹੀਂ ਬਿਲਕੁਲ, ਹਾਂ ਸਹੀ ਗੱਲ ਹੈ ਜੀ।
ਮੈਂ ਕਿਹਾ ਨਹੀਂ, ਹੋਣਾ ਹੀ ਨਹੀਂ ਨਜਾਇਜ਼, ਆਪਾਂ ਕਰਨਾ ਹੀ ਜਾਇਜ਼ ਆ, ਨਜਾਇਜ਼ ਦਾ ਕੀ ਫਾਇਦਾ?
ਬਈ ਮਈਆਂ ਵੀ ਹੁਣ ਵੇਖੋ, ਮਈਆਂ ਵੀ ਚੰਗੀਆਂ ਹੁੰਦੀਆਂ ਨਾ, ਤਾਂ ਹੀ ਮੁੱਲ।
ਹਾਂ ਬਸ ਮਈਆਂ ਵੀ ਚੰਗੀਆਂ ਹੋਣਗੀਆਂ, ਮੁੱਲ ਵੀ ਸਾਡੇ ਜਾਇਜ਼ ਹੋਣਗੇ।
ਹਾਂਜੀ, ਮੁੱਲ ਵੀ ਜਾਇਜ਼ ਹੈ।
ਹਾਂਜੀ, ਆਹ ਸੂਈ ਹੈ ਜੀ, ਇਹਦਾ ਦੂਜਾ ਸੂਆ ਜੀ ਮੈਂਹ ਦਾ, ਇਹਨੂੰ ਅੱਜ ਚੌਥਾ ਦਿਨ ਸੂਈ ਨੂੰ ਆ।
ਤੇ ਆਹ ਵੀ ਸੂਈ ਹੈ ਜੀ? ਅੱਛਾ,
ਹਾਂਜੀ, ਚੌਥਾ ਦਿਨ ਇਹਨੂੰ ਸੂਈ ਨੂੰ ਆ। ਸੂਈ ਆਪਾਂ ਉੱਥੋਂ ਲਈ ਆ ਤੇ ਚੌਥਾ ਦਿਨ ਹੀ ਆ ਸੂਈ ਨੂੰ ਇਹਨੂੰ। ਇਹਦੇ ਕੋਲ ਦੁੱਧ 11 ਕਿਲੋ ਹੋਊਗਾ।
ਠੀਕ ਹੈ। 11 ਕਿਲੋ।
ਹਾਂਜੀ, 15 ਵਾਲਾ ਕੰਮ ਨਹੀਂ ਆਪਾਂ ਕਹਿ ਦਾਂਗੇ ਵੀ 15 ਕਿਲੋ ਹੋਊਗਾ, ਐਵੇਂ ਕਹਦੋ 15 ਕਿਲੋ, 18 ਕਿਲੋ, 20 ਕਿਲੋ, ਉਹ ਕੋਈ ਫਾਇਦਾ ਨਹੀਂ ਹੈਗਾ।
ਹਾਂ, ਨਾ ਨਾ ਨਾ, ਹਾਂ ਨਹੀਂ ਨਹੀਂ ਨਹੀਂ
ਉਹ ਐਵੇਂ ਨਾ ਕਿਸੇ ਨੂੰ ਹੈਰਾਨ ਪਰੇਸ਼ਾਨ ਕਰਨਾ ਚੰਗੀ ਗੱਲ ਨਹੀਂ।
ਨਹੀਂ ਨਹੀਂ, ਉਹ ਗਲਤ ਗਲਤ ਗੱਲ ਆ ਜੀ।
ਹਾਂ ਹਾਂ, ਗੱਲ ਐ ਵੀ ਦੇ ਦੇਣਗੇ 14 14 15 15 ਕਿਲੋ, ਮਤਲਬ ਵੀ ਇਹ ਤੇ ਬੋਲੇ ਆ, ਸਾਫ਼ ਕੀਤੀਆਂ ਆਪਾਂ ਕੱਲ ਮਈਆਂ।
ਬਿਲਕੁਲ, ਬੋਲੇ ਆ ਜੀ ਸਾਫ, ਬਿਲਕੁਲ।
ਅੱਜ ਕੋਈ ਇਹਨਾਂ ਨੂੰ ਬਾਜ਼ਾਰ ਨਹੀਂ ਡੰਗਦੇ ਹੀ ਆ।
ਹਾਂਜੀ ਹਾਂਜੀ,
ਹਾਂਜੀ, ਤੇ ਸਾਫ਼ ਹੀ ਕੀਤੀਆਂ ਵਾ ਕੱਲ ਆਪਾਂ ਸਾਫ਼ ਕੀਤੀਆਂ ਵਾ, ਅੱਜ ਮਈਆਂ ਚੋਈਆਂ ਆ।
ਠੀਕ ਆ।
ਸਵੇਰੇ ਟਾਈਮ ਸਿਰ 5 ਵਜੇ ਮਈਆਂ ਚੋਈਆਂ, ਹੁਣ ਵੇਖੋ ਜਿੰਨੀਆਂ ਕੁ ਬਣੀਆਂ ਆ। ਤੇ ਇਹਨੇ ਜ਼ਿਆਦਾ ਵੀ ਨਹੀਂ ਵੀ ਜ਼ਿਆਦਾ ਬਲੈਡਰਾਂ ਤੋਂ ਪਤਾ ਲੱਗ ਜਾਂਦਾ ਜ਼ਿਆਦਾ ਮਈਆਂ ਨਾ ਚੋਈਆਂ ਹੋਣਗੀਆਂ।
ਬਸ ਠੀਕ ਆ। ਲਓ ਇਹ ਵੀ ਦੇਖੋ, ਰੰਗ ਵੇਖੋ ਝੋਟੀਆਂ ਦੇ, ਕਾਲੇ ਸ਼ਾਹ ਤੇ ਦੇਖੋ।
ਵੇਖੋ ਝੋਟੀ, ਪਿੱਠ ਵੇਖੋ, ਪਿੱਠ ਕੱਟੀ ਦੀ ਪਿੱਠ ਵੇਖੋ ਤੁਸੀਂ ਕੀ, ਦੂਜਾ ਸੂਆ ਆ, ਵੇਖੋ ਪਿੱਠ ਕਿੱਦਾਂ ਦੀ ਹੈ।
ਬਿਲਕੁਲ, ਹਾਂ ਪਿੱਠ ਦੂਜਾ ਸੂਆ, ਬੱਚਾ ਕੱਟੇ ਹੀ ਕੱਟਾ ਜੀ,
ਹਾਂਜੀ ਹਾਂਜੀ, ਇਹਦੇ ਮਗਰ ਵੀ ਕੱਟਾ ਹੀ ਆ, ਕਿ ਕੱਟੇ ਹੀ ਆਏ ਸਾਰੇ। ਹਾਂਜੀ ਹਾਂਜੀ, ਸਾਡੇ ਘਰੇ ਵੀ ਜਿਹੜੀ ਮਈ ਸੂਈ ਉਹਨੇ ਵੀ ਕੱਟਾ ਹੀ ਦਿੱਤਾ।
ਕੱਟੇ ਹੀ ਆਏ ਆ ਜੀ। ਠੀਕ ਆ,
ਇੱਥੇ ਆ ਕੇ ਸੂਈ ਝੋਟੀ ਆ। ਸਾਰਾ ਮਾਰ ਦੋ ਸੰਦੀਪ ਸਿੰਘ ਕੈਮਰਾ, ਵੇਖੋ ਕੱਟੀ ਹੈ ਕਿੱਦਾਂ ਦੀ, ਦੂਜਾ ਸੂਆ, ਬੈਠ ਵੀ ਪਿੱਠ ਪੁੜਾ ਵੇਖੋ ਕਿੱਦਾਂ ਦਾ ਪਿੱਠ ਪੁੜਾ ਲੱਗਾ ਕੱਟੀ।
ਬਿਲਕੁਲ ਬਿਲਕੁਲ। ਨਹੀਂ, ਘੁਮਾ ਲਓ ਮਾੜਾ ਫਿਰ। ਹਾਂਜੀ ਹਾਂਜੀ,
ਹਾਂਜੀ ਹਾਂਜੀ,
ਲੈ ਚਲੋ, ਬਸ ਠੀਕ ਆ, ਚਲੋ।
ਐ ਨਿੱਗਰ ਲੇਵੇ ਦੀ Sandeep Singh ji, ਵਿੱਚ ਨਹੁੰ ਨਹੀਂ ਖੁੱਬਦਾ ਮੈਂਹ ਦੇ, ਵੀ ਨਹੁੰ ਖੁੱਬੂਗਾ ਮੈਂਹ ਦੇ ਵਿੱਚ।
ਹੂੰ
ਕਿੱਦਾਂ ਦੀ ਮੈਂਹ ਵੇਖ ਲਓ, ਵੱਡੀ ਪਛਾਣ ਹਰਿਆਣੇ ਦੀ ਵੇਖ ਲਓ, ਕਿਸੇ ਮੈਂਹ ਦਾ ਸਿਰ ਨਹੀਂ ਚਿੱਟਾ, ਇਹਦਾ ਪੈਰ ਨਹੀਂ ਚਿੱਟਾ, ਕੱਲੀ ਪੂਛ ਚਿੱਟੀ ਆ।
ਹਰਿਆਣੇ ਨਹੀਂ, ਬਿਲਕੁਲ, ਹਾਂ ਬਿਲਕੁਲ, ਕੱਲੀ ਪੂਛ ਚਿੱਟੀ।
ਜੇ ਕਹਿ ਦੂੰਗਾ ਨਾ ਕੋਈ ਉੱਥੋਂ ਲਈ ਉੱਥੋਂ ਲਈ, ਮਤਲਬ ਵੀ ਕਿਤੇ ਇੱਧਰੋਂ ਲੈ ਲਈ ਇੱਧਰੋਂ ਲੈ ਲਈ, ਮਾਲਵੀਓਂ ਲੈ ਲਈ, ਮਤਲਬ ਨਹੀਂ।
ਹਾਂਜੀ, ਨਹੀਂ ਪੂਛ ਤਾਂ ਫਿਰ ਮਾੜੀ ਮੋੜੀ ਚਲੋ ਆਉਂਦੀ ਹੈ ਜੀ।
ਪੁੱਛਾਂ ਹੀ ਆ ਮਾੜੀਆਂ ਮਾੜੀਆਂ ਬਸ ਜਿਹੜੀਆਂ ਵੀ ਉਹ ਪੱਡੀ ਨਿਸ਼ਾਨ ਮੋਹਰਾ ਦੀ।
ਹਾਂਜੀ, ਪੂਛ
ਹਾਂਜੀ, ਵੀ ਦੁੰਬਾਂ ਹੀ ਚਿੱਟੀਆਂ ਵੇਖੋ, ਸੱਪ ਦੇ ਵਾਲ ਵੱਜਦੇ ਕਿੱਦਾਂ, ਆਹ ਕਿੱਦਾਂ ਤੇ ਸੱਪ ਵਾਲ ਮਾਰਦਾ, ਪਤਲੀਆਂ ਚਮੜੀ ਦੀਆਂ ਐ ਪਤਲੀਆਂ ਵੇਖੋ ਕਿੱਦਾਂ, ਕੋਈ ਗੱਲ ਨਹੀਂ।
ਬਿਲਕੁਲ। ਹਾਂ ਹਾਂਜੀ ਹਾਂਜੀ,
Sandeep Singh ji, ਗੱਲ ਫੇਰ ਉਹੀ ਆ ਵੀ ਜਿੰਨਾ ਕਿ ਮਤਲਬ ਵੀ ਮੁੱਲ ਓਨਾ ਕੁ ਕਰਨਾ ਜਿਹੜੇ ਹਿਸਾਬ ਨਾਲ ਮਈਆਂ ਮਿਲੀਆਂ ਹੋਣਗੀਆਂ। ਜੇ ਜ਼ਿਆਦਾ ਮਹਿੰਗੀ ਮਿਲੀ ਤਾਂ ਫਿਰ ਮਾਸਾ ਮਹਿੰਗਾ ਹੋ ਜਾਊਗਾ, ਜੇ ਸਸਤੀ ਮਿਲੀ ਤਾਂ ਸਸਤਾ ਹੋਊਗਾ।
ਬਿਲਕੁਲ ਜੀ, ਮਹਿੰਗਾ ਜੀ। ਹਾਂਜੀ,
ਇਹਦਾ ਲੈਣ ਦੇਣ ਹੋਊਗਾ 1,25,000 ਰੁਪਈਆ। ਹਾਂਜੀ, 25,000 ਰੁਪਈਆ ਲਵਾਂਗੇ, 1000 ਵਿੱਚ ਛੋੜ ਹੋਊਗੀ, 1000 ਛੋੜ ਹੋਊਗੀ, 1,25,000 ਰੁਪਈਆ ਲਵਾਂਗੇ ਝੋਟੀ।
1,25,000 ਰੁਪਇਆ। ਚਲੋ ਠੀਕ ਹੈ, ਇੱਕ 24, ਠੀਕ, ਬਸ ਠੀਕ ਹੈ।
ਹਾਂਜੀ, ਬਾਕੀ ਝੋਟੀ ਵੇਖ ਲਓ, ਕੈਮਰਾ ਮਾਰ ਦਿਓ ਚੰਗੀ ਤਰ੍ਹਾਂ ਵੀ ਪਿੱਠ ਪੁੜਾ ਵੇਖੋ ਹੈ ਉਹਨਾਂ ਦੇ ਸਾਰਾ, ਉਹਨਾਂ ਦਾ ਮੁਕਾਬਲਾ ਨਹੀਂ ਕਰਨਾ, ਪਰ ਆਪਾਂ ਨੂੰ ਮਿਲੀ ਭਾਜ ਆ।
ਲਓ ਬਿਲਕੁਲ ਬਿਲਕੁਲ ਜੀ। ਹਾਂਜੀ, ਹਾਂ ਭਾ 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 ਨਾ, ਬਿਲਕੁਲ ਬਿਲਕੁਲ।
ਹਾਂ, ਜੇ ਭਾਜ ਮਿਲੀ ਤੇ ਭਾਜ ਮੁੱਲ ਕਰਨਾ। ਹਾਂਜੀ ਹਾਂਜੀ, ਗਲਤ ਮੁੱਲ ਨਹੀਂ ਕਰਨਾ ਵੀ ਗਲਤ ਮੁੱਲ ਕਰਾਂਗੇ।
ਨਹੀਂ ਨਹੀਂ, ਠੀਕ ਠੀਕ ਹੈ
ਤੇ ਵੇਖ ਲਓ ਥਣ ਥੁਣ ਕਿੱਦਾਂ ਵਧੀਆ ਲੱਗਾ, ਟੌਪ ਲੱਗਾ। ਇੱਧਰ ਮਾਰ ਦਿਓ, ਅਗਲੇ ਬੰਨੇ ਵੀ ਧਿਰ ਵੇਖ ਲਓ ਮੈਂਹ ਦੇ ਥਣ ਦੀ ਕਿੱਡੀ ਧਿਰ ਲੱਗੀ ਅਗਲੇ ਬੰਨੇ ਮੈਂਹ ਨੂੰ।
ਬਿਲਕੁਲ ਜੀ। ਤੇਰਾ ਸਾਰੇ ਦੇ ਬਰਾਬਰ ਹੀ ਹੋਣਾ ਜੀ।
ਹਾਂ, ਬਰਾਬਰ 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 ਸਾਰਾ ਕੁਝ ਹੀ।
ਇਹ ਵੀ ਪਹਿਲਾ ਸੂਆ,
ਹਾਂਜੀ, ਇਹ ਪਹਿਲਾ ਸੂਆ ਝੋਟੀ ਦੀ। ਹਾਂਜੀ ਹਾਂਜੀ, ਇਹਦਾ ਵੇਖੋ ਥਣ ਥੁਣ ਕਿੱਦਾਂ ਲੱਗਾ ਪਹਿਲਾਂ ਇਹ ਸੂਈ ਹੈ, ਸੂਈ ਆ।
ਇਹ ਵੀ ਸੂਈ ਆਣਾ ਜੀ ਇਹ ਵੀ।
ਇਹਦਾ Sandeep Singh ji ਇੱਕ ਚੀਜ਼ ਹੈਗੀ ਆ, ਆਪਾਂ ਪਹਿਲਾਂ ਹੀ ਦੱਸ ਦਿੰਦੇ ਆ, ਇਹ ਥੋੜੀ ਬੱਚੇ ਦਾ ਨਾ ਔਲ ਕਰਦੀ ਮਾੜੀ ਜੀ, ਤੇ ਜ਼ਿਆਦਾ ਨਹੀਂ ਕਰਦੀ।
ਹਾਂ ਹੂੰ ਅੱਛਾ, ਉਹ ਕਰ, ਠੀਕ ਆ,
ਦੁੱਧ ਇਹਦੇ ਕੋਲ 11 ਕਿਲੋ ਹੈਗਾ।
ਹੁਣ ਹੈਗਾ।
ਇਹਨੂੰ ਸੂਈ ਨੂੰ ਅੱਜ 9 ਕੁ ਦਿਨ ਹੋਏ ਆ।
ਹਾਂ।
ਹਾਂ, ਤੇ ਇਹਦੇ ਕੋਲ 11 ਕਿਲੋ ਦੁੱਧ ਆ, ਪਹਿਲੇ ਸੂਏ ਆ ਤੇ ਦੋ ਦੰਦ ਕੱਟੀ ਆ।
ਠੀਕ ਆ।
ਹਾਂ, ਦੋਂਦੀ ਆ ਮੂੰਹ ਤੋਂ।
ਲਓ ਖੋਲੋ।
ਤੇ ਮਾੜੀ ਔਲ ਕਰਦੀ ਆ, ਪਹਿਲਾਂ ਹੀ ਦੱਸ ਦਿੰਦੇ ਆ ਵੀ ਆਪਾਂ ਐਵੇਂ ਮੁੜ ਕੇ ਕਿਸੇ ਨੂੰ ਕਵੇ, ਕੋਈ ਕਵੇ ਵੀ ਤੁਸੀਂ ਦੱਸਿਆ ਨਹੀਂ ਜਾਂ ਕਿੱਦਾਂ, ਜੇ ਕਿਸੇ ਨੇ ਆਨਲਾਈਨ ਮੰਗਾਉਣੀ ਹੋਵੇ ਕਿੱਦਾਂ ਵੀ ਆ।
ਹਾਂਜੀ।
ਦੁੱਧ 11 ਕਿਲੋ ਝੋਟੀ ਕੋਲ ਹੈਗਾ।
11 ਕਿਲੋ ਦੁੱਧ ਹੈਗਾ।
ਹਾਂ, 11 ਕਿਲੋ ਦੁੱਧ ਆ।
ਬਸ ਠੀਕ ਹੈ ਜੀ।
ਹਾਂਜੀ, ਮਾੜੀ ਔਲ ਕਰਦੀ ਜ਼ਰੂਰ, ਉਹਦਾ ਖੜ ਕੇ ਮਿਲਦੀ ਆ।
ਇਹ ਚੰਗੀ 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 ਝੋਟੀ ਹੈ ਨਾ ਜੀ, ਚੰਗੀ ਝੋਟੀ ਹੈ ਜੀ।
ਇਹੋ ਜਿਹੀ ਰਾਹ ਤਾਈ ਪਰੇ ਆ। ਹਾਂਜੀ ਹਾਂਜੀ ਹਾਂਜੀ, ਖੜ ਕੇ ਮਿਲਦੀ ਬਿਲਕੁਲ। ਨਾ ਪੁੱਤ ਨਾ।
ਕੱਟਾ ਕੱਟੀ ਜੀ?
ਇਹਦੇ ਮਗਰ ਕੱਟੀ ਹੈ ਜੀ।
ਇਹਦੇ ਮਗਰ ਕੱਟੀ ਆ। ਚਲੋ
ਹਾਂ, ਕੱਟੀ ਨਾ ਬਾਈ ਉਹਦੇ ਮਗਰ ਆ ਕੱਟੀ ਆ। ਇਹ ਮੈਂ ਕੱਟੀ
ਲਓ, ਦਿਖਾਓ ਜੀ ਕਰਾ ਮੂੰਹ ਮਾ ਚੰਗੀ ਤਰ੍ਹਾਂ।
ਇਹ ਮੂੰਹ ਖਾ ਚੰਗੀ
ਬਸ ਠੀਕ ਆ, ਲੈ ਚਲੋ।
ਸਾਰੀ ਸਾਫ ਆ ਜੀ।
ਹਾਂਜੀ ਠੀਕ।
ਹੁਣ ਬਹੁਤ ਚੰਗਾ ਲੱਗਾ।
ਹੂੰ
ਚਵਾਈ ਇਹਨੂੰ ਐ ਲੱਗੀ ਜੇ ਤੀਜੇ ਚੌਥੇ ਸਵਾਲੀ ਮਹਿਣ ਲੱਗੀ ਹੁੰਦੀ ਹੈ। ਉਹ ਘੋੜਾ ਲਿਆਈ ਫਤਿਹ ਨਾਲ, ਉਹ ਘੋੜਾ ਲਿਆ, ਘੋੜਾ ਘੋੜਾ ਲਿਆ।
ਠੀਕ ਠੀਕ। ਹਾਂਜੀ
ਹਾਂਜੀ, ਇਹਦਾ ਮੁੱਲ ਜੀ ਸੰਦੀਪ ਸਿੰਘ ਜਾਇਜ਼ ਹੀ ਆ, ਆਪਾਂ ਛੋਟਾ ਹੀ ਮੁੱਲ ਕਰਨਾ, ਜ਼ਿਆਦਾ ਵੱਡਾ ਮੁੱਲ ਨਹੀਂ ਕਰਨਾ।
ਹਾਂਜੀ। ਹੂੰ
ਇਹਦਾ 1 ਲੱਖ ਰੁਪਈਆ ਪੂਰਾ ਤੇ 5000 ਵਿੱਚੋਂ ਛੋੜ, 95,000 ਰੁਪਈਏ ਦੀ ਝੋਟੀ ਦੇ ਦਾਂਗੇ।
ਪੂਰਾ ਹੀ। ਚਲੋ 95 ਦੀ। ਠੀਕ ਆ।
ਇਹਦੇ 'ਚ ਸਾਨੂੰ ਕੋਈ ਜ਼ਿਆਦਾ ਨਹੀਂ, ਇਹਦੇ ਨਾਲ ਕੱਖ ਬਚਣਾ ਤੇ ਨਾ ਕੋਈ ਗੱਲ। ਇਹਦੇ ਸਿਰਫ ਨਾ ਹੁਣ ਮਾੜਾ ਮਾੜੀ ਔਲ ਵਾਲ ਕਰਦੀ ਹੈ, ਤਾਂ ਕਰਕੇ ਆਖੀਦਾ ਚੱਲ ਕੋਈ ਨਹੀਂ, ਭਾਅ ਨਾ ਲੈ ਜਾਓ ਕੋਈ।
ਵਾਹ ਬਿਲਕੁਲ।
ਆ ਚੱਲ ਭਾਅ ਨਾ ਲੈ ਜਾਓ, ਕੋਈ ਗੱਲ ਨਹੀਂ, ਕੋਈ ਆਪਣਾ ਕਰ ਲੂ ਸੁੱਤਰ ਸਾਤਰ ਕਰਦੀ ਮਾੜੀ ਜੀ ਹੀ ਹੈ। ਦੁੱਧ ਇਹਦੇ ਕੋਲ 11 ਕਿਲੋ।
ਮਾੜੀ ਜੀ ਗੱਲ। ਠੀਕ ਆ।
ਹਾਂਜੀ, ਮਾੜੀ ਜਿਹੀ ਚੋਣ ਇਹਦੀ ਪੂਰੀ ਟੌਪ ਲੱਗੀ, ਵਧੀਆ ਮੋਟੀ ਮੋਟੀ ਚੋਣ ਆ।
ਬਸ ਠੀਕ ਆ।
ਹਾਂਜੀ ਹਾਂਜੀ, ਵਧੀਆ ਝੋਟੀ ਆ, ਕੋਈ ਗੱਲ ਨਹੀਂ।
ਚਲੋ
ਤੇ ਬਾਕੀ ਤੁਸੀਂ ਕੈਮਰਾ ਮਾਰ ਦਿਓ ਦੁਬਾਰਾ।
ਲਓ ਬਿਲਕੁਲ ਆਹੀ ਹੈ, ਉਧਰ ਹੈਗਾ।
ਉਧਰ ਮਈਆਂ ਹੈ ਨਹੀਂ, ਉਧਰ ਵੀ ਹੈਗੀਆਂ ਮਈਆਂ।
ਚਲੋ ਚਲੋ ਚਲੋ, ਲੈ ਚਲੋ।
ਹਾਂਜੀ ਹਾਂਜੀ, ਉਧਰ ਵੀ ਮਈਆਂ ਹੈਗੀਆਂ, ਇਹਨਾਂ ਸਾਰੀਆਂ ਮਈਆਂ ਦੇ ਕੈਮਰੇ ਮਾਰ ਦਿਓ।
ਲਓ ਜੀ, ਆਹ ਵੇਖੋ ਉਧਰ ਪੰਜ ਮਈਆਂ ਇੱਧਰ ਆ ਤੇ ਬਾਕੀ ਉਧਰ ਖੜੀਆਂ, ਬਾਕੀ ਉਹ ਵੀ ਵਿਖਾਣੇ ਤੁਹਾਨੂੰ। ਆ ਜਾਓ ਕਰਾਂ ਦੇ।
ਆਹ ਗੱਬੜ ਕੱਟੀ ਤੇ ਮਾਰ ਦਿਓ ਕਰੀ ਚੰਗੀ ਤਰ੍ਹਾਂ।
ਲਓ
ਫਿਰ ਕੱਟੀ ਕਿਦਾਂ ਦੀ, 15 ਕਿਲੋ ਦੀ ਗਰੰਟੀ ਦਊਂਗਾ ਸੰਦੀਪ ਸਿੰਘ ਜੀ ਮੈਂ, 15 ਕਿਲੋ ਦੀ ਪੂਰੀ।
ਠੀਕ ਆ।
ਵੇਖੋ ਕੱਟੀ ਕਿਦਾਂ ਦੀ ਹੈ।
ਬਸ ਠੀਕ ਹੈ। ਨਹੀਂ ਚੰਗੀ ਝੋਟੀ ਹੈ ਬਾਈ ਜੀ, ਮਾੜੀ ਥੋੜਾ।
ਹਾਂਜੀ ਹਾਂਜੀ ਹਾਂਜੀ, ਕਿਸੇ ਗੱਲੋਂ ਮਤਲਬ ਕੋਈ ਖੁੰਝੀ ਨਹੀਂ ਗੀ।
ਬਿਲਕੁਲ।
ਹਾਂਜੀ ਹਾਂਜੀ ਹਾਂਜੀ।
ਇਹ ਵੀ ਸੂਈ ਹੈ ਜੀ?
ਇਹ ਨਹੀਂ ਜੀ, ਇਹ ਝੋਟੀ ਹੈਗੀ ਤੋਕੜ ਗੱਬਣ, ਤੋਕੜ ਗੱਬਣ।
ਅੱਛਾ।
ਇਹਨੇ 22 ਕਿਲੋ ਦੁੱਧ ਦਿੱਤਾ ਝੋਟੀ ਨੇ।
ਹਾਂ ਹਾਂ। ਅੱਛਾ।
ਇਹ ਵੀ ਆਪਾਂ ਉਧਰੋਂ ਲਈ ਤਾਂ ਆਪਣੇ ਕੋਲ ਸੱਜਣ ਨੂੰ ਦਿੱਤੀ ਸੀ। ਉਹ ਮਈਆਂ ਥੋੜੀਆਂ ਰੱਖਦਾ ਵਾ, ਉਹਦੇ ਕੋਲ ਬੰਨਣ ਨੂੰ ਥਾਂ ਨਹੀਂ, ਉਹ ਆਪਣੇ ਕੋਲ ਤਾਜੀ ਮਹੀਂ ਉਹਨੇ ਖੜੀ ਆ, ਤਾਜੀ ਦੇਤੀ ਤੋਕੜ, ਉਹ ਮਲਟੀ ਸਾਨੂੰ ਦੇ ਗਿਆ।
ਠੀਕ ਆ। ਹੂੰ ਹੂੰ।
ਤੇ ਬਹੁਤ ਚੰਗੀ ਝੋਟੀ ਹੈ।
ਹੁਣ ਦੁੱਧ ਕਿੰਨਾ ਜੀ? ਹੁਣ ਦੁੱਧ 8 ਕਿਲੋ।
ਹਾਂਜੀ, ਹੁਣ ਦੁੱਧ ਇਹਦੇ ਕੋਲ ਹੋਊਗਾ 8 ਕਿਲੋ। ਹਾਂ, ਤੇ 3 ਮਹੀਨਿਆਂ ਦੀ ਗੱਭਣ, ਤਿੰਨਾਂ ਦਿਨਾਂ ਤੋਂ 5 ਦਿਨ ਉੱਤੇ ਆ, ਥੱਲੇ ਨਹੀਂ ਹੈਗੇ।
3 ਮਹੀਨੇ ਗੱਭਣ ਜੇ, 8 ਕਿਲੋ ਦੁੱਧ।
ਤਿੰਨਾਂ ਦਿਨਾਂ ਵੇਖੋ ਝੋਟੀ ਕਿੱਡੀ ਵੱਡੀ ਆ, ਕਿੱਡੀ ਵੱਡੀ ਝੋਟੀ ਦੇਖ ਲਓ।
ਵੇਖੋ ਵੱਡੀ ਝੋਟੀ ਆ ਤੇ ਮੈਂ ਵੇਖੋ ਕਿੱਡੀ ਆ। ਬਸ ਠੀਕ ਹੈ ਜੀ, ਬਹੁਤ ਵੱਡੀ ਝੋਟੀ ਹੈ ਜੀ।
ਹਾਂਜੀ ਹਾਂਜੀ
ਇਹਨੇ 22 ਕਿਲੋ ਦੁੱਧ ਕੱਢਿਆ ਹੈ ਜੀ।
ਹਾਂਜੀ, 22 ਕਿਲੋ ਦੁੱਧ ਦਿੱਤਾ ਹੈ ਝੋਟੀ ਨੇ। ਝੋਟੀ ਦੇਖੋ ਕਿੱਡੀ ਹੈ।
ਹੂੰ ਹੂੰ। ਬਾਕੀ ਸਿੰਗ ਸੁੰਗ ਵੇਖੋ ਕਿੱਡਾ ਸੋਹਣਾ, ਸਿੰਗੀ ਬੜੀ ਸੋਹਣੀ ਆਈ ਆ। ਠੀਕ ਆ। ਤੇ ਬਾਜੀ ਫਿਰ ਇਹਦੀ ਕੀਮਤ?
ਇਹਦੀ ਕੀਮਤ ਸੰਦੀਪ ਸਿੰਘ ਜੀ, ਇਹ ਤਾਜੀ ਮੈਂਹ ਤੇ ਆਪਾਂ ਦਿੱਤੀ 240 ਦੀ।
ਹਾਂ।
ਤਾਜੀ ਸੀ ਜਦੋਂ, ਤੇ ਆਪਾਂ 2 ਲੱਖ ਤੇ ਇਹ 22,000 ਦੀ ਮਹੀਂ ਉਦੋਂ ਲਈ ਸੀ, ਤੇ 5-7 ਹਜ਼ਾਰ ਖਰਚਾ ਸੀ, 8-10 ਹਜ਼ਾਰ ਰੁਪਈਆ ਹੀ ਲਿਆ ਸੀ, ਤੇ 240 ਦੀ ਦਿੱਤੀ ਸੀ।
ਹਾਂਜੀ। ਹੂੰ ਹੂੰ।
ਹੁਣ ਆਪਾਂ ਇਹ ਮਹੀਂ ਦੇ ਦਾਂਗੇ 1 ਲੱਖ ਤੇ 13,000 ਰੁਪਈਏ ਦੀ, 13,000 ਰੁਪਈਏ ਦੀ, ਉਹ 'ਚ 1000 ਰੁਪਈਆ ਛੋੜ ਕਰ ਦਾਂਗੇ, ਇੱਕ 12 ਦੀ।
1,13,000। ਠੀਕ। ਇੱਕ ਬਾਰਾਂ ਦੀ। ਬਸ ਠੀਕ ਹੈ।
ਹਾਂ, ਇੱਕ ਚੀਜ਼ ਨਾਲੇ ਹੋਰ ਹੈਗੀ ਜੀ, ਜੇ ਕਿਸੇ ਬੰਦੇ ਨੇ ਤਾਜੀ ਜਦੋਂ ਮਹੀਂ ਵੇਚਣੀ ਹੋਵੇ ਮਤਲਬ ਵੀ ਉਦੋਂ ਸਵਾ ਕੇ ਤੇ ਉਦੋਂ ਤੇਜ਼ੀਆਂ 'ਚ ਮੈਂਹ ਸੂੰਦੀ ਪੂਰ ਫੁੱਲ 'ਚ, ਤੇ ਉਦੋਂ ਆਪਾਂ 2 ਲੱਖ ਦੀ ਮਹੀਂ ਲੈ ਆਵਾਂਗੇ।
ਹੂੰ ਹਾਂਜੀ ਹਾਂਜੀ। ਹਾਂਜੀ ਹਾਂਜੀ। ਬਸ ਠੀਕ ਆ।
2 ਲੱਖ ਰੁਪਏ ਦੀ ਮਹੀਂ ਆਪਾਂ ਉਹ ਬੰਦੇ ਕੋਲ ਫੇਰ ਲੈ ਆਵਾਂਗੇ।
ਚਲੋ।
ਕਿਸੇ ਵੀਰ ਨੇ ਵੀ ਖੜਨੀ ਹੋਵੇ ਨਾ, ਤੇ ਉਹਨੂੰ ਫੁੱਲ ਅਥਾਰਟੀ ਆ ਇਹ ਗੱਲ ਦੀ ਵੀ 2 ਲੱਖ ਦੀ ਮਹੀਂ ਦੀ ਸਾਈ ਅੱਜ ਹੀ ਸਾਡੀ ਰੱਖ ਲੈ ਜਿੰਨੀ ਰੱਖਣੀ।
ਹਾਂਜੀ ਹਾਂਜੀ। ਬਸ ਠੀਕ ਆ।
2 ਲੱਖ ਦੀ ਮੈਂਹ ਢੁੱਕ ਪਊਗੀ ਤਾਂ ਆਪਾਂ ਸੂਣ ਵਾਲੀ ਓ ਲੈ ਆਵਾਂਗੇ।
ਚਲੋ।
ਜੇ ਕਹਿੰਦੇ ਮਨ ਹੋਵੇ ਕਿਸੇ ਦਾ ਤੇ, ਜੇ ਨਾ ਹੀ ਮਨ ਹੋਵੇ ਤੇ ਆਪਣੀ ਚੋਵੇ।
ਮਨ ਹੋਵੇ। ਬਿਲਕੁਲ।
ਦੁੱਧ 22 ਕਿਲੋ 20 ਕਿਲੋ ਦੀ ਸਾਡੀ ਗਰੰਟੀ ਵੀ ਮੈਂ ਨੇ ਦੁੱਧ ਦਿੱਤਾ, ਨਾਲੇ ਮੈਂ ਦੱਸਦੀ।
ਠੀਕ ਆ। ਹਾਂਜੀ ਹਾਂਜੀ। ਨਹੀਂ ਦੱਸਦੀ ਮੈਂ ਜੀ, ਮੈਂ ਨਸਲਾ ਪੂਰੀ।
ਹਾਂਜੀ ਹਾਂਜੀ, ਗਲਤ ਮੈਂ ਤਾਂ ਆਪਾਂ ਲੈਂਦੇ ਨਹੀਂ।
ਬਿਲਕੁਲ।
ਹਾਂਜੀ ਹਾਂਜੀ, ਆਹ ਨਾਲ ਦੀ ਮੈਂ ਖੋਲੀ ਮਾੜੀ ਬਾਜਾ।
ਇਹ ਵੀ ਟੁਕੜੀ ਹੈ ਜੀ।
ਇਹ ਮੈਂ ਆਪਾਂ ਵੇਖੋ ਜੀ ਗਲਤ ਕੰਮ ਨਹੀਂ ਕਰਾਂਗੇ, 20 ਦੀ ਸੂਈ ਆ, ਇਹ ਮਹੀਨੇ ਦੀ ਸੂਈ ਆ।
ਹਾਂਜੀ ਹਾਂਜੀ।
ਇਹ ਮੈਂਹ ਸੂਈ ਨੂੰ ਸੰਦੀਪ ਸਿੰਘ ਹੋ ਗਏ 3 ਮਹੀਨੇ ਘੱਟੋ ਘੱਟ ਵੀ, 3 ਮਹੀਨਿਆਂ ਤੋਂ ਦਿਨ 2 ਉੱਪਰ ਹੋਣਗੇ, ਥੱਲੇ ਨਹੀਂ।
ਅੱਛਾ। ਅੱਛਾ। ਥੱਲੇ ਨਹੀਂ।
ਹਾਂਜੀ ਹਾਂਜੀ, ਤੇ ਇਹ ਮੈਂਹ ਸਾਡੇ ਘਰ ਦੀ।
ਅੱਛਾ ਜੀ।
ਹਾਂ, ਸਾਡੇ ਕੋਲ ਮਾਲ ਜ਼ਿਆਦਾ ਤੇ ਬੰਦੇ ਨੂੰ ਵੀ ਘੱਟ ਆ, ਇਸ ਕਰਕੇ ਆਪਾਂ ਮੈਂ ਵੀ ਵੇਚ ਦਿੰਦਾ ਇਰਾਦਾ।
ਹੂੰ।
ਇਹ ਐ ਥਣ ਦੇ ਵਿੱਚ ਧਾਰਾਂ ਵੀ ਘੱਟ ਗਿਆ ਇੱਧਰ ਵਾਲੇ 'ਚ, ਬਹਿਣੀ ਵਾਲੇ 'ਚ ਥੋੜ੍ਹੀਆਂ ਧਾਰਾਂ ਘੱਟ ਆ।
ਠੀਕ ਆ। ਅੱਛਾ, ਇੱਧਰ ਵਾਲੇ ਬਹਿਣੇ ਵਾਲੇ ਦੇ ਗੱਭਣ ਹੈ ਨਹੀਂ।
ਨਾ ਗੱਭਣ ਨਹੀਂ, ਤੇ ਮੈਂਹ ਸੂਈ ਨੂੰ 3 ਮਹੀਨੇ 5-4 ਦਿਨ ਹੋਏ ਆ, ਤੇ ਗੱਭਣ ਕਿੱਥੋਂ ਹੋ ਗਈ ਅਜੇ?
ਤਿੰਨ ਤਿੰਨ ਮਹੀਨੇ, ਠੀਕ ਆ। ਨਹੀਂ, ਮੈਂ ਕਿਹਾ ਚੱਲ ਕਹੀਏ ਬਣ ਹੀ ਜਾਂਦੀ ਆ।
ਤੇ ਇਹਦੇ ਕੋਲ 10 ਕਿਲੋ ਦੁੱਧ ਜੇ, 10 ਕਿਲੋ ਖੁੱਲਾ ਡੁੱਲਾ।
10 ਕਿਲੋ, ਠੀਕ ਆ।
ਤੇ ਬਾਕੀ ਤੁਸੀਂ ਕੈਮਰਾ ਮਾਰ ਦਿਓ ਚੰਗੀ ਤਰ੍ਹਾਂ, ਉਹ ਬੰਦੇ ਬੰਦੇ ਬਾਜੋ ਫਿਰ ਬਾਜੂ ਬੰਦੇ ਉੱਥੇ ਫਿਰ ਵੱਜ ਜਾਂਦਾ ਕੈਮਰਾ, ਚੱਕਰ ਹੀ ਮਾਰ ਦਿਓ ਚੰਗੀ ਤਰ੍ਹਾਂ ਲੱਗੇ ਜਾ ਕੇ।
ਬਿਲਕੁਲ।
ਇਹ ਇੱਧਰ ਵਾਲਾ ਥਣ ਥੋੜਾ ਘੱਟ ਆ, ਧਾਰਾਂ ਘੱਟ ਆ ਇੱਧਰ ਵਾਲੇ ਥਣ 'ਚ, ਤੇ ਦੁੱਧ 10 ਕਿਲੋ ਆ।
ਹਾਂ, ਘੱਟ ਆ, ਘੱਟ। ਠੀਕ ਆ।
ਮਤਲਬ ਵੀ ਇਹ ਨਾ ਮੰਨੇ ਵੀ ਅੱਧਾ ਵਾ, ਅੱਧਾ ਨਹੀਂਗਾ, ਅੱਧਿਓਂ ਜ਼ਿਆਦਾ ਵਾ, ਪੌਣਾ ਥਣ ਹੈਗਾ ਮਹੀਂ ਦਾ।
ਅੱਧੇ ਜ਼ਿਆਦੇ ਆ। ਠੀਕ ਆ।
ਹਾਂਜੀ ਹਾਂਜੀ, ਪੌਣਾ ਥਣ ਮਹੀਂ ਦਾ ਹੈਗਾ।
ਹਾਂਜੀ ਹਾਂਜੀ।
ਬਾਕੀ ਇਹ ਗੱਲ ਆ ਵੀ ਮਹੀਂ ਇਹ ਵੀ ਹਰਿਆਣੇ ਦੀ ਆ, ਮਹੀਂ ਇਹ ਵੀ ਹਰਿਆਣੇ ਦੀ ਆ।
ਹਾਂ, ਉਹ ਮਈਆਂ ਉੱਧਰਲੀਆਂ ਤੁਹਾਡੇ ਕੋਲ ਜੀ?
ਹਾਂ, ਮਹੀਆਂ ਸਾਰੀਆਂ ਸਾਡੇ ਕੋਲ ਉੱਧਰ ਦੀਆਂ, ਸਾਰਾ ਮਾਲ ਉੱਧਰ ਦਾ, ਇੱਧਰ ਦਾ ਮਾਲ ਤਾਂ ਲੈਂਦੇ ਨਹੀਂ।
ਸਾਰੀਆਂ ਉੱਧਰਲੇ ਮਈਆਂ ਦੇਖੋ। ਬਿਲਕੁਲ ਜੀ। ਹਾਂਜੀ।
ਤੇ ਇਹਦਾ ਆਹ ਥਣ 'ਚ ਥੋੜ੍ਹੀਆਂ ਧਾਰਾਂ ਘੱਟ ਆ। ਵੇਖੋ ਆਪਾਂ ਕਿਸੇ ਸੱਜਣ ਨੇ ਉੱਦਾਂ ਮੰਗਾਉਣੀ ਹੋਵੇ, ਆਪਾਂ ਕਿਸੇ ਨੂੰ ਝੂਠ ਕਹਿ ਦਈਏ, ਉਹ ਆਪਣੇ ਮੁੜ ਕੇ ਆਪਾਂ ਨੂੰ ਉਲਾਂਭਾ ਦੇਵੇ, ਉਹਦਾ ਕੋਈ ਫਾਇਦਾ ਨਹੀਂ।
ਨਾ ਨਾ ਨਾ, ਨਹੀਂ, ਉਹਦਾ ਫਾਇਦਾ ਨਹੀਂ।
ਮੁੱਲ ਇਹਦਾ ਬਿਲਕੁਲ ਜਾਇਜ਼ ਆ, ਨਜਾਇਜ਼ ਨਹੀਂ ਹੋਊਗਾ।
ਹਾਂਜੀ। ਬਿਲਕੁਲ।
ਕਿਉਂ ਇਹਦੇ ਕਰਕੇ ਲਈ ਆਪਾਂ ਲੱਖ ਤੋਂ ਬਾਹਰ ਆ ਮਹੀਂ ਇਹ, ਪਰ ਆਪਾਂ 3 ਮਹੀਨੇ ਚੁੰਘ ਲਈ, ਠੀਕ ਆ ਨਾ।
ਹੂੰ ਹੂੰ ਹੂੰ।
ਤੇ ਆਪਾਂ ਥੋੜਾ ਥਣ ਵੀ ਇਹਦਾ ਘਟਿਆ, ਆਪਾਂ ਗਲਤ ਗੱਲ ਨਹੀਂ ਕਰਨੀ ਹੈਗੀ ਕਿ ਕੱਲ ਨੂੰ ਕੋਈ ਸਾਨੂੰ ਐਵੇਂ ਬੰਦਾ ਗਲਤ ਗੱਲ ਕਵੇ, ਠੀਕ ਆ ਨਾ।
ਬਿਲਕੁਲ ਜੀ। ਨਾ ਨਾ, ਸਹੀ ਸਹੀ ਗੱਲ ਹੈ।
ਤੇ ਆਪਾਂ ਉਲਾਂਭਾ ਨਹੀਂ ਲੈਣਾ ਕਿਸੇ ਕੋਲ, ਇੱਥੇ ਤਸੱਲੀ ਕਰਕੇ ਲੈ ਜੇ। ਤੇ ਇਹਦਾ ਮੁੱਲ ਬਿਲਕੁਲ ਜਾਇਜ਼ ਆ, 60,000 ਰੁਪਈਆ।
ਠੀਕ ਆ। 60,000 ਰੁਪਏ, ਚਲੋ।
ਹਾਂਜੀ, ਇਹ ਚੋਂ 2000 ਛੋੜ, ਹਾਂ 58,000 ਦੀ ਮਹੀਂ ਦੇ ਦਾਂਗੇ।
58। ਬਸ ਠੀਕ ਆ, ਬਿਲਕੁਲ।
ਹਾਂਜੀ, ਇੱਕ ਮਹੀਂ ਸਾਡੇ ਕੋਲ ਨਾ 8 ਮਹੀਨੇ ਦੀ ਗੱਭਣ ਹੈਗੀ ਨੀਲੀ ਦੀ।
ਹਾਂਜੀ।
ਨੀਲੀ ਦੀ ਮਹੀਂ ਆ ਬਹੁਤ ਚੰਗੀ, 15-16 ਕਿਲੋ ਮੈਂਹ ਨੇ ਦੁੱਧ ਦਿੱਤਾ ਤੇ 8 ਮਹੀਨੇ ਦੀ ਗੱਭਣ, ਹੁਣ ਆਪਾਂ ਦੁੱਧੋਂ ਛੱਡੀ ਕੱਲ ਪਰਸੋਂ ਦੀ।
ਠੀਕ ਆ। ਅੱਛਾ। ਹੂੰ ਹੂੰ।
ਹਾਂਜੀ, ਉਹ ਲਿਆਓ ਬਾਸਾ ਖੋਲ ਕੇ, ਹਾਂ ਲਿਆਓ।
ਅੱਛਾ, ਠੀਕ ਆ।
ਹਾਂਜੀ, ਉਹ 8 ਮਹੀਨੇ ਦੀ ਮਹੀਂ ਗੱਭਣ ਹੈ ਤੇ ਮਹੀਂ ਥੱਲੇ 15-16 ਕਿਲੋ ਮੈਂਹ ਦੁੱਧ ਦਿੰਦੀ ਰਹੀ ਹੈ। ਨੀਲੀ ਦੀ ਮੈਂਹ, ਪਿਓਰ ਨੀਲੀ ਦੀ, ਬਹੁਤ ਚੰਗੀ ਮੈਂਹ। ਤੇ ਚਲੋ ਕਿਸੇ ਨੇ ਸੱਜਣ ਨੇ ਖੜਨੀ ਹੋਵੇ।
ਬਾਕੀ ਮਈਆਂ ਫਿਰ ਆ ਘਰੇ ਲਾਈਆਂ ਜੀ?
ਹਾਂਜੀ, ਇਹ ਘਰੇ ਮਹੀਆਂ ਲਈਆਂ ਜੀ, ਦੁੱਧ ਤੇ ਲਈਆਂ। ਆਪਾਂ ਘਰ ਵੀ ਮਹੀਆਂ ਟੋਪ ਰੱਖੀਆਂ ਜੀ, ਇਹੋ ਜਿਹੀ ਨਹੀਂ ਗੱਲ ਵੀ ਘਰ ਮਹੀਆਂ ਮਾੜੀਆਂ ਰੱਖੀਆਂ।
ਹਾਂਜੀ ਹਾਂ।
ਹਰ ਮੈਂ ਤੇ ਲਾਡੀ ਥੱਲੇ ਆਹ 4-5 ਮਹੀਆਂ 20-20 ਕਿਲੋ ਦੁੱਧ ਆ ਮਹੀਆਂ ਥੱਲੇ, ਹੁਣ ਸੂਈਆਂ ਨੂੰ ਮਹੀਨਾ ਮਹੀਨਾ ਡੇਢ ਡੇਢ ਮਹੀਨਾ ਹੋਇਆ, 20-20 ਕਿਲੋ ਦੁੱਧ ਆ ਮਹੀਆਂ ਥੱਲੇ।
ਨਹੀਂ ਨਹੀਂ, ਠੀਕ ਆ। ਹੂੰ ਹੂੰ। ਆ ਮੈਂ ਹੈ ਜੀ ਨੀਲੀ ਦੀ, ਲਓ ਪਿਓਰ ਦੀ।
ਆਹ ਮੈਂ ਨੀਲੀ ਦੀ ਪਿਓਰ ਮੈਂ ਦੇਖੋ, ਪਿਓਰ ਨੀਲੀ ਦੀ ਮੈਂ ਤੋਰ ਦੇ ਬਾਅਦ ਸਿੱਧੀ ਤੋਰ ਦੇ।
ਹਾਂ, ਹੁਣ ਦੁੱਧ ਛੱਡਤੀ ਹੈ ਨਾ ਜੀ?
ਹਾਂ, ਦੁੱਧੋਂ ਛੱਡਤੀ, ਕੱਲ ਪਰਸੋਂ ਦੀ ਛੱਡਤੀ, 8 ਮਹੀਨੇ ਦੀ ਗੱਭਣ, 2 ਮਹੀਨੇ ਸੂਣ ਚ ਰਹਿ ਗਏ। ਫਿਰ ਆਪਾਂ ਇਹਨਾਂ ਨੂੰ ਛੱਡਾਂਗੇ ਤੇ ਫਿਰ ਹੀ ਕੋਈ ਦਊਗੀ ਗਾਂ।
ਬਿਲਕੁਲ ਬਿਲਕੁਲ। ਆ ਜਾਓ ਆ ਜਾਓ ਆ ਜਾਓ।
ਹਾਂ, ਮਾਰ ਦੋ ਕੈਮਰਾ ਚੰਗੀ ਤਰ੍ਹਾਂ, ਮਾਰ ਦੋ ਬਾਈ, ਮਾਰ ਮਾਰ
ਇਹ ਵੇਖੋ, ਉਹ ਤੇ ਖੜੇ ਕਰੋ, ਇਹਦੇ ਘੁਮਾਓ ਮਾੜਾ ਮੂੰਹ, ਹੁਣ ਮੂੰਹ ਘੁਮਾਓ।
ਮਾ ਮੂੰਹ ਘੁਮਾ ਲਾ, ਮੂੰਹ ਘੁਮਾ ਲਾ।
ਇਹ ਦੇਖੋ ਮਾੜਾ ਜਿਹਾ, ਠੀਕ ਆ,
ਆਹ ਵਿਖਾ ਦੋ ਬੱਗੀ ਦਾ।
ਬਸ ਠੀਕ ਆ। ਤੇ ਬਾਈ ਜੀ ਫਿਰ ਇਹਦੀ ਕੀਮਤ?
ਇਹ ਮੈਂ ਦੇ ਦਾਂਗੇ ਆਪਾਂ 75,000 ਦੀ। ਹਾਂਜੀ, 75,000 ਦੀ।
75,000 ਦੀ। ਠੀਕ ਆ।
ਜੇ 2 ਮਹੀਨੇ ਸਾਂਭ ਨਹੀਂ ਤੇ ਮਹੀਂ ਤਾਂ 1.25 ਲੱਖ 1.5 ਲੱਖ ਦੀ ਹੈ, ਤੇ 2 ਮਹੀਨੇ ਚੱਲ ਸਾਂਭ ਆਖੀ ਤਾਂ ਚੱਲ ਕੋਈ ਗੱਲ ਨਹੀਂ, 2 ਮਹੀਨੇ ਸਾਂਭ ਲੈ ਜਾ ਕੇ ਤੇ ਕੋਈ ਆਪੇ ਜੇ ਕਿਤੇ ਰੱਖਣੀ ਉਹ ਰੱਖ ਲੂਗਾ।
ਹੂੰ ਹੂੰ
ਤਾਂ ਸਾਡੇ ਕੋਲ ਮਾਲ ਜ਼ਿਆਦਾ ਸਾਂਭਿਆ ਨਹੀਂ ਜਾਂਦਾ, ਇਹ ਤਾਂ ਕਰਕੇ ਮਤਲਬ ਵੀ ਮਹੀਆਂ ਅੱਜ ਉਹ ਵੀ ਇਹ ਵੀ ਮੇਰਾ ਮਨ ਬਣ ਗਿਆ ਵੀ ਘਰੋਂ ਮਹੀਆਂ ਥੋੜ੍ਹੀਆਂ ਘਟਾ ਦਈਏ, ਗਰਮੀ ਗੁਰਮੀ ਆ ਤੇ ਆਪਣੇ ਕੋਲ ਬੰਦਾ ਬੁੰਦਾ ਘੱਟ ਆ, ਲੇਬਰ ਨਹੀਂ ਮਿਲਦੀ।
ਬਿਲਕੁਲ ਜੀ, ਬਿਲਕੁਲ ਜੀ। ਹਾਂਜੀ ਹਾਂਜੀ।
ਹਾਂਜੀ ਹਾਂਜੀ, ਤਾਂ ਕਰਕੇ ਆਖਿਆ ਵੀ ਚੱਲ ਆਪਾਂ ਵੇਚ ਦਿੰਦੇ ਹਾਂ, ਫਿਰ ਆਪਾਂ ਹੋਰ ਲੈ ਆਵਾਂਗੇ ਜੇ ਬੰਦਾ ਬੁੰਦਾ ਆਊਗਾ।
ਚਲੋ ਬਸ ਆਹੀ ਹੈ ਜੀ।
ਤੇ ਇਹ ਮਹੀਂ ਆਪਾਂ 75,000 ਦੀ ਦੇ ਦਾਂਗੇ, ਇਹਦੀ 1000 ਵਿੱਚੋਂ ਛੋਟ ਕਰ ਦਾਂਗੇ, ਠੀਕ ਆ, 74,000 ਰੁਪਏ ਦੀ।
74,000।
ਹਾਂ, 8 ਮਹੀਨੇ ਦੀ ਮਹੀਂ ਗੱਭਣ ਆ, ਚੈੱਕ ਕਰਾ ਕੇ ਤਸੱਲੀ ਕਰਾ ਕੇ ਫੇਰ ਲੈ ਜਾਓ, ਕੋਈ ਚੱਕਰ ਨਹੀਂ।
ਠੀਕ ਆ, ਠੀਕ,
ਇਹ ਮਹੀਂ ਵੀ ਤਸੱਲੀ ਕਰਾ ਕੇ ਆੜੀ, ਇਹ 3 ਮਹੀਨੇ ਦੀ ਗੱਭਣ ਆ, 8 ਕਿਲੋ ਦੁੱਧ ਆ, ਤਸੱਲੀ ਕਰਾ ਕੇ ਲੈ ਜੇ। ਜਿਹੜੀਆਂ ਮੇਰੀਆਂ ਗੱਲਾਂ ਕਹੀਆਂ ਆ, ਜੇ ਉਹ ਗੱਲਾਂ ਤੇ ਕਿਸੇ ਨੂੰ ਕੋਈ ਦੇਣੀ ਹੋਵੇ ਝੋਟੀ, ਮਤਲਬ ਵੀ ਤਾਜ਼ੀ ਜਦੋਂ ਸੂਗੀ ਤੇ ਆਪਾਂ 2 ਲੱਖ ਦੀ ਝੋਟੀ ਲੈ ਆਵਾਂਗੇ।
ਬਿਲਕੁਲ। ਹਾਂਜੀ, ਚਲੋ ਇੱਕ ਤਰ੍ਹਾਂ ਠੀਕ ਹੈ ਜੀ।
ਹੁਣ ਆਪਾਂ ਇੱਕ 13 ਦੀ ਦੇ ਦਾਂਗੇ। ਹਾਂਜੀ, ਤੇ ਉਧਰ ਇੱਕ ਵਾਰੀ ਕੈਮਰਾ ਫੇਰ ਦੁਬਾਰਾ ਮਾਰ ਦਿਓ, ਸਾਰੀਆਂ ਦੇ ਮਾਰ ਦਿਓ ਆੜੀਆਂ ਚੋਪੜਾ ਦੇ ਵੀ।
ਆ ਜਾਓ, ਆ ਜਾਓ। ਬਿਲਕੁਲ ਬਿਲਕੁਲ ਜੀ। ਤੇ ਲੋ ਜੀ, ਚੈੱਕ ਕਰ ਲਓ ਇੱਕ ਵਾਰੀ ਮੇਰੇ ਵੀਰ, ਬਾਕੀ ਇੱਥੇ ਆ ਰਿਹਾ ਤਸੱਲੀ ਨਾਲ, ਹਨਾ ਬਾਈ ਜੀ?
ਹਾਂਜੀ, ਚੈੱਕ ਕਰ ਲਓ ਚੰਗੀ ਤਰ੍ਹਾਂ, ਤਸੱਲੀ ਪੂਰੀ ਤਸੱਲੀ।
ਚੈੱਕ ਕਰਕੇ ਲੈ ਕੇ ਜਾਓ ਮੇਰੇ ਵੀਰ ਬਸ।
ਹਾਂਜੀ ਹਾਂਜੀ ਹਾਂਜੀ, ਝੋਟੀਆਂ ਵੇਖ ਲਓ ਵੀ ਕੀ ਚੀਜ਼ ਆ। ਵੇਖੋ ਸਿੰਗ ਗੱਭਣ ਮੈਂਹ ਦਾ, ਨਿੱਕਾ ਨਿੱਕਾ ਸਿੰਗ ਲੱਗਾ, ਸੀਲ ਠੰਡੀ, ਇਹ ਦੰਦਾਂ 'ਚ ਜੇ।
ਨਹੀਂ ਹੈਗੇ ਬਿਲਕੁਲ ਦੰਦਾਂ ਵਿੱਚ।
ਹਾਂ, ਤੇ ਦੂਜਾ ਸੂਆ ਆ।
ਬਾਕੀ ਬਾਈ ਜੀ ਪਤਾ ਗੱਲ ਕੀ ਆ, ਹੁਣ ਚੀਜ਼ਾਂ ਸੋਹਣੀਆਂ ਤੇ ਪੈਸੇ ਫਿਰ ਤੁਹਾਨੂੰ ਪਤਾ ਲੱਗਣੇ ਹੀ ਆ, ਲੱਗਦੇ ਹੀ ਆ।
ਹਾਂਜੀ ਹਾਂਜੀ ਹਾਂਜੀ, ਹਾਂ, ਪੈਸੇ ਤੇ ਫਿਰ ਲੱਗਦੇ ਹੀ ਆ, ਤੇ ਪਰ ਜਿੰਨੇ ਲੋਕ ਮੰਗਦੇ ਉਨੇ ਨਹੀਂ ਅਸੀਂ ਮੰਗਦੇ, ਅਸੀਂ ਥੋੜੇ ਘੱਟ ਹੀ ਮੰਗਦੇ ਆ।
ਨਹੀਂ, ਘਾਟੇ ਘਾਟੇ ਮੰਗਦੇ
ਇਹਦੇ 5-5 ਲੱਖ, 8-8 ਲੱਖ ਮੰਗੀ ਜਾਂਦੇ ਮੰਡੀ ਉੱਥੇ ਆ, ਇੱਥੇ ਬੱਲੇ ਵਾਲੀ ਮੰਡੀ 'ਚ ਤੇ ਉਹ ਵੇਖਦੀਆਂ ਭਾਜੀ, ਲੈ ਜਾਂਦੇ ਜੰਮੂ ਜੰਮੂ ਵਾਲੇ ਲੈ ਜਾਂਦੇ, ਤੁਹਾਨੂੰ ਪਤਾ ਫਿਰ ਥੋੜ੍ਹਾ ਥੋੜ੍ਹਾ ਕਰਕੇ ਦਿੰਦੇ ਰਹਿੰਦੇ ਜਿੰਨੇ ਜਿੰਨੇ ਬਣਨ ਅਗਲੇ ਕੋਲ।
ਹਾਂ। ਉਹ ਬਾਈ ਜੀ ਵਿਕਦੀ ਵੀ ਹੋਣਗੀਆਂ ਨੇ ਉੱਥੇ। ਹੂੰ ਆ ਚਲੋ ਚੱਲੀ ਆ ਸਰਕਲ ਚੱਲੀ ਜਾਂਦਾ।
ਆ ਸਰਕਲ ਜਾਂ ਜਿੱਦਾਂ ਕਿੱਦਾਂ ਚੱਲੀ ਦਾ ਸਾਫ਼ ਹੀ ਆ। ਤੇ ਇਦਾਂ ਗੱਲ ਆ ਵੀ ਅਸੀਂ ਤੇ ਬਸ ਐਵੇਂ ਨਾ ਜਿੰਨੀ ਕੁ ਲੋਕੀ ਛੋੜ ਕਰਦੇ ਉਨੇ ਕੁ ਹੀ ਮੁੱਲ ਕਰਦੇ ਮਈਆਂ ਦੇ।
ਬਿਲਕੁਲ।
ਹੈਂ, ਕੀ ਮੁੱਲ ਹੈ ਨਾ 1.25 ਲੱਖ ਰੁਪਈਆ, ਕੋਈ 1.40, 1.35, 1.30, ਇਹ ਕੋਈ ਮੁੱਲ ਨਹੀਂ ਹੈਗੇ।
ਹਾਂ ਹਾਂ ਹਾਂਜੀ ਹਾਂਜੀ।
ਉਹ ਹੁਣ ਝੋਟੀ 1.95 ਦੀ ਆਖਿਆ ਵੀ ਚਲੋ ਇਕੱਲੇ 95,000 ਦੀ, ਹੈਂ, ਕੋਈ ਉਹਦੇ ਨਾਲ ਲੱਖ ਲਾਇਆ ਹੀ ਨਹੀਂ, ਇਕੱਲਾ 95 ਮਈ ਹੈਗਾ, 95 ਦੀ ਲੈ ਜਾਓ, ਕੋਈ ਗੱਲ ਨਹੀਂ।
ਨਹੀਂ, ਹਾਂ ਹਾਂਜੀ ਹਾਂਜੀ ਬਿਲਕੁਲ।
ਤੇ ਚਲੋ ਉਹ ਨੂੰ ਘਟਣੇ ਹੀ ਆ, ਵਧਣੇ ਨਹੀਂ ਹੈਗੇ।
95 ਲੈ ਜਾ।
ਤੇ ਪਰ ਕੱਟੀ ਉਹਦੇ ਕੋਲ 11 ਕਿਲੋ ਦੁੱਧ ਆ ਇਸ ਵੇਲੇ।
ਹਾਂਜੀ ਹਾਂਜੀ। ਚਲੋ
ਹਾਂਜੀ ਹਾਂਜੀ, ਕੱਟੀ ਪੂਰੀ ਸਾਫ਼।
ਨਹੀਂ, ਬਾਕੀ ਤੁਹਾਡੀ ਸੱਚਾਈ ਹੈ ਜੀ ਤੇ ਉਹਨਾਂ ਨੂੰ ਪਤਾ ਲੱਗ ਹੀ ਜਾਂਦਾ ਜੀ।
ਹਾਂਜੀ ਹਾਂਜੀ, ਤੇ ਹਾਂਜੀ ਹਾਂਜੀ ਹਾਂਜੀ, ਤੇ ਹਾਂਜੀ ਹਾਂਜੀ ਹਾਂਜੀ, ਅੱਛਾ
ਚਲੋ ਹੋਰ ਬਾਈ ਜੀ ਫਿਰ?
ਬਾਹ ਜੀ ਬਾਹ, ਵਧੀਆ ਵਧੀਆ, ਮੌਜਾਂ ਮੌਜਾਂ ਵਧੀਆ। ਦੇਖੋ ਕੱਟੀ ਕਿਦਾਂ ਦੀ, ਹਾਂ ਟੌਪ ਕੱਟੀ ਆ ਪੂਰੀ।
ਬਿਲਕੁਲ।
ਹਾਂਜੀ ਹਾਂਜੀ, ਆਹ ਮੇਰੇ ਘਰੇ ਸੂਈ ਆ, 4 ਦਿਨ ਹੋ ਗਏ ਸੂਈ ਨੂੰ ਇਹਨੂੰ।
ਚਲੋ। ਹਾਂਜੀ ਹਾਂਜੀ।
ਹਾਂਜੀ, ਇਹ ਚੌਥਾ ਅੱਜ ਤੀਜਾ ਦਿਨ ਇਹਨੂੰ ਸੂਈ ਨੂੰ। ਬੜੀ ਕੱਟੀ ਸਾਫ ਆ, ਦੁੱਧ ਦੇ ਕੋਲ 11 ਕਿਲੋ ਬੌਲਾ ਹੀ ਆ।
ਠੀਕ ਆ।
ਹਾਂਜੀ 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 ਹਾਂਜੀ, ਨੰਬਰ ਆਪਣਾ ਜੀ 98146 11051, 98768 ਤੇ 71051, ਦੋਵੇਂ ਮੋਬਾਈਲ ਨੰਬਰ ਆ।
ਚਲੋ ਨੰਬਰ ਬੋਲੋ ਜੀ ਫਿਰ ਆਪਣਾ। ਠੀਕ ਆ।
ਤੇ ਪਿੰਡ ਆਪਣਾ ਹੈਗਾ ਚਾਹਲ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ, ਤੇ ਸਾਡਾ ਅੱਡਾ ਅਚਲ ਸਾਹਿਬ ਆ।
ਅੱਛਾ ਸਰ।
ਕਿਸੇ ਨੇ ਵੀ ਆਉਣਾ ਹੋਵੇ ਜਲੰਧਰ ਰੋਡ ਤੇ, ਬਟਾਲਿਓਂ ਜਲੰਧਰ ਰੋਡ ਤੇ ਸਾਡਾ ਅੱਡਾ ਅਚਲ ਸਾਹਿਬ ਦੇ ਲਾਗੇ ਅੱਧਾ ਕਿਲੋਮੀਟਰ ਸਾਡਾ ਪਿੰਡ ਆ।
ਹਾਂ ਹਾਂਜੀ
ਨਵਾਂ ਪੁਲ ਬਣਿਆ, ਉਹਦੇ ਲਾਗੇ ਨਾਲ ਹੀ ਸਾਡਾ ਪਿੰਡ ਆ ਚਾਹਲ ਕਲਾਂ।
ਹਾਂਜੀ। ਠੀਕ ਆ।
ਜਿਹਨੂੰ ਮਰਜ਼ੀ ਪੁੱਛੋ ਵੀ ਹੀਰੇ ਵਪਾਰੀ ਦੇ ਜਾਣਾ, ਤੇ ਉੱਥੇ ਮਤਲਬ ਵੀ ਨਿੱਕੇ ਨਿੱਕੇ ਬੱਚੇ ਵੀ ਦੱਸ ਦੇਣਗੇ, ਠੀਕ ਆ।
ਠੀਕ ਆ। ਠੀਕ ਆ, ਬਿਲਕੁਲ।
ਤੇ ਜਲੰਧਰ ਰੋਡ ਤੇ ਆਪਣਾ ਪਿੰਡ।
ਜਲੰਧਰ ਰੋਡ 'ਤੇ।
ਆਮ ਹੀ ਆਪਣੇ ਵੀਰ ਭਰਾ ਪੁੱਛਦੇ ਆ ਕਿਸੇ ਵੇਲੇ ਵੀ ਕਿੱਥੇ ਜੇ ਤੁਹਾਡਾ ਕਿੱਦਾਂ, ਅਚਲ ਸਾਹਿਬ ਗੁਰਦੁਆਰਾ ਜਿਹੜਾ ਨਾ ਸਮਝੋ ਵੀ ਉਹ ਅਚਲ ਸਾਹਿਬ ਹੀ ਸਾਡਾ ਘਰ ਆ, ਗੁਰੂ ਘਰ, ਤੇ ਉਹਦੀ ਦੇਣ ਆ ਸਾਰੀ।
ਹਾਂਜੀ। ਬਸ ਮੈਂ ਉਹੀ ਕਰ।
ਠੀਕ ਆ ਜੀ, ਸਤਿ ਸ੍ਰੀ ਅਕਾਲ ਜੀ ਸੰਦੀਪ ਸਿੰਘ ਜੀ।
ਠੀਕ ਹੈ ਬਾਈ ਜੀ, ਸਤਿ ਸ਼੍ਰੀ ਅਕਾਲ।
5 ਮਿੰਟ ਦੀ ਵੀਡੀਓ ਕੀ ਕਹਿੰਦੇ ਮੈਂ ਤੈਨੂੰ ਇੱਕ ਤੈਨੂੰ ਗੱਲ ਦੱਸਣਾ, ਜਿਹੜਾ ਤੁਹਾਡੇ ਤੇ ਮੰਗੇ ਨਾ ਦੁਆਰ ਤੋਂ ਵੀਡੀਓ, ਉਹ ਵੀਡੀਓ ਨਾ ਪਾਇਆ।
ਕਿੱਦਾਂ?
ਜਿਹੜਾ ਕਹਿੰਦਾ ਵੀਡੀਓ ਦੁਆਰ ਤੋਂ ਪਾ ਦਿਓ, ਇਹ ਸਾਲੇ ਕੀ ਕਰਦੇ ਆ, ਇਹਨੇ ਫੇਸਬੁੱਕ ਪੇਜ ਬਣਾਏ ਆ, ਉੱਥੇ ਪੇਜ ਪਾ ਦਿੰਦੇ ਆ, ਉਹਦੇ ਤੁਹਾਡੀ ਮੈਂ ਦੀ ਫੋਟੋ ਚੱਕ ਕੇ ਲਾ ਦਿੰਦੇ ਆ।
ਹਾਂ ਹਾਂ ਹਾਂ। ਹੂੰ। ਅੱਛਾ। ਅੱਛਾ।
ਤੇ ਆਹ ਮੱਝ ਉਹ ਦੂਜੇ ਮੰਗਣੇ 1.5 ਲੱਖ, ਉਹਨਾਂ ਨੇ 75,000 ਤੇ ਪਹੁੰਚ ਜਾਣਾ।
ਅੱਛਾ। ਆਹੋ। ਹਾਂ।
ਇਹ ਜਿਹੜਾ ਕੋਈ ਕਹਿੰਦਾ ਨਾ ਕਿ ਵੀਡੀਓ ਦੁਆਰ ਤੋਂ ਉਹਦੇ ਨਾਲ ਹੀ ਫੋਨ ਕੱਟਦਾ ਬਸ।
ਠੀਕ ਠੀਕ।
ਜਿਹਨੂੰ ਆਪਣੀ ਵੀਡੀਓ ਸਵਾਦ ਨਾ ਉਹਨੂੰ ਆ ਨਹੀਂ ਲੱਗਦਾ ਫਿਰ।
ਆਉਣਾ ਹੀ ਨਹੀਂ ਹੁਣ 5 ਮਿੰਟ ਦੀ ਵੀਡੀਓ ਸਵਾਦ ਨਾ, ਉਹ ਮੁੜ ਕੇ ਕੀ ਆ ਜਾਊਗਾ, ਉਹ ਕੀ ਕਰ ਲੂਗਾ?
ਉਹ ਕੀ ਕਰੂਗਾ, ਐਵੇਂ ਫੁੱਦੂ ਬਣਾਉਂਦੇ ਜਾਣ ਕੇ, ਉਹ ਕੱਟ ਕੱਟ ਮੰਗਾਈ ਜਾਂਦੇ ਆ ਤੇ ਬਸ ਧੱਕਾ ਨਹੀਂ ਕਰੇ।
ਹਾਂ, ਬਸ ਬਸ ਬਸ। ਹਾਂ, ਇਹੋ ਗੱਲ ਵਾ, ਇਹ ਗੱਲ ਤੁਹਾਡੀ ਪੱਕੀ ਹੈ, ਗੱਲ ਤੁਹਾਡੀ ਬਿਲਕੁਲ ਬਿਲਕੁਲ।
ਐ ਐ ਆਹ ਫੋਟੋ ਖਿੱਚੀਏ, ਫੋਟੋ ਲਾਈਏ ਨਾਲੇ ਛੋਟ ਪਾਈਏ ਦੋ।
ਇੱਕ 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 ਮਿੰਟ।